ਮੈਨੂੰ ਗੋਪੀ ਮੈਂ ਨਹੀਂ ਲੈਣੇ ਮੇਰੇ ਜ਼ਿਆਦਾ ਮੈਂ ਨਹੀਂ ਲੈਣੇ ਮੈਂ ਤੈਨੂੰ ਅਕਰ ਕਹਿ ਦੇਣਾ ਮੈਂ ਨਹੀਂ ਲੈਣਾ
ਇਹ ਰੱਖ ਮੈਂ ਦੇਣੇ ਆ ਆ ਆ ਆ ਆ
ਯਾਰ ਨਾ ਹਜ਼ਾਰ ਲੈਣਾ।
ਕਹਿੰਦਾ ਹੁਣ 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 ਕੀ ਕਰ ਲੂਗਾ ਮੈਨੂੰ ਹੁਣ ਨਹੀਂ ਮਾਰੂ
ਯੋ ਮੈਂ ਤੇਰੇ ਹੱਥ ਜ਼ਿਆਦੇ ਨਹੀਂ ਖੁੱਲੇ
ਮੈਂ ਨਾ ਉਦਾਂ ਕਿਹਾ ਮੈਂ ਕਿਹਾ ਮਾਮਾ ਹੁੰਦਾ ਫੜ ਲੈਣਾ ਸੀ।
ਮਾਮੇ ਨੇ ਕਦੇ ਫੜਨੇ ਨਾ ਮੈਂ ਕਦੀ ਵੀ ਨਾ ਛੱਡੂ
ਫਿਰ-
ਓਏ ਨੋਹਾਂ ਨਾਲ ਹਰਾਮ ਦੇ ਮਾਸ ਨਹੀਂ ਟੱਟਦੇ ਹੁੰਦੇ ਹਾਂ ਜੋ ਮਰਜੀ ਹੋਵੇ ਭੈਣ ਭਾਈ ਭੈਣ ਭਾਈ
ਹਾਂ।
ਤਾਂ ਹਾਂ ਹੁੰਦੇ ਆ ਲਿਬੜਦੇ ਨਾਲ ਪੱਕਾ ਲਿਬੜਿਆ ਪਿਆ
ਹੁੰਦਾ ਤੈਨੂੰ ਪੱਖੇ ਲਿਪਣ ਦੀ ਪਈ ਆ ਮੁੰਡੇ ਨੇ ਫਾਹਾ ਲੈ ਲੈਣਾ ਓਏ ਭਾਈ ਉਹ ਤੈਨੂੰ ਭੈਣ ਚੋ ਛਾਲ ਦੀ ਪਈ ਆ ਜਿਹੜਾ ਇੰਨਾ ਛੇ ਫੁੱਟ ਦਾ ਜਵਾਨ ਮੁੰਡਾ
ਬਥੇਰਾ ਕੀਤਾ
ਹਾਂ।
ਤੋ ਬਥੇਰਾ ਮੇਰਾ
ਸਾਰੀ ਉਮਰ ਮੇਰੀ ਕਰਦੀ ਦੀ ਨਿਕਲ ਗਈ
ਤੇ ਮੈਂ ਮੇਰੇ ਕੋਲ ਛੋਟੀ ਭੈਣ ਹੁੰਦੀ ਤਾਂ ਮੈਂ ਤੈਨੂੰ ਦੱਸ ਵੀ
ਤੇ ਫੇਰ ਕੀ ਕਰ ਦਿੰਦਾ ਤੂੰ ਮੈਨੂੰ ਕੀ ਕਰ ਦਿੰਦਾ ਮੈਨੂੰ ਦੱਸੀ ਮੈਨੂੰ ਮਾਰਦੀ ਤੂੰ ਮੈਂ ਨਹੀਂ ਲੈਣੇ ਮਨੀ ਗੋਪੀ ਮੈਂ ਨਹੀਂ ਲੈਣੇ ਮੇਰੇ ਜ਼ਿਆਦਾ ਮੈਂ ਨਹੀਂ ਲੈਣੇ ਮੈਂ ਤੈਨੂੰ ਅਕਰ ਕਹਿ ਦੇਣਾ ਮੈਂ ਨਹੀਂ ਲੈਣਾ
ਅੱਛਾ ਤੂੰ ਫਿਰ ਬੜੇ ਭਰਾ ਦੇ ਬਰੋਬਰ ਮਾਰਦੀ ਇਹ ਰੱਖ ਮੈਂ ਦੇਣੇ ਆ ਆ ਆ
ਯਾਰ ਨਾ ਹਜ਼ਾਰ ਲੈਣਾ।
ਨਹੀਂ ਮੈਂ ਲੈਣਾ ਹੀ ਨਹੀਂ ਮੈਂ ਹਜ਼ਾਰ ਕੀ ਮੈਂ ਕੋਈ ਵੀ ਨਹੀਂ ਲੈਣਾ ਮੈਂ ਜੁੱਤੀ ਲਾ ਲੈਣੀ ਮੈਂ ਨਹੀਂ ਲੈਣੇ
ਆ ਮੀਤੋ ਦੀ ਲੈ, ਆ ਮੀਤੋ ਦੀ ਇੱਥੋਂ ਪਤਾ ਲੱਗਦਾ ਹੈ ਤੂੰ ਹੈ ਤੂੰ ਅਸਲੇ ਦੀ ਆ ਪੂਰੀ ਮੀਤੋ ਦੀ ਹੈ ਮੀਤੋ
ਹਰਾਮ ਦੇ ਭੌਂਕਣਾ ਪਤਾ
ਯਾਰ ਮੀਤੋ ਦਾ
ਦੀ ਆ ਪੂਰੀ
ਕੰਜਰ ਦਾ ਪੁੱਤ ਨਾ ਹੋਵੇ ਤਾਂ।
ਨਾਂ ਨਾ ਲੈ ਗੋਪੀ ਉਹ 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 ਵਿਚਾਰੀ ਕੋਈ ਨਹੀਂ।
ਚਲੋ ਪਰੇ ਹੋ ਹਰਾਮ ਦਾ ਮੇਰੀ ਮੈਂ ਤੈਨੂੰ ਕਿੰਨੀ ਵਾਰ ਕਿਹਾ ਮੇਰੇ ਮਾਪੇ ਦੇ ਗੋਪੀ ਜਾਇਆ ਕਰ ਮੈਂ ਫੇਰ ਉਹ ਕੁਛ ਬੋਲੂੰਗੀ ਮੈਂ ਜ਼ਿੰਦਗੀ 'ਚ ਯਾਦ ਰੱਖੂੰਗਾ ਤੈਨੂੰ ਮੈਂ ਦੱਸਤਾ
ਅਮਾ ਉਹ ਵਿਚਾਰੀ ਦਾ ਕੀ ਕਸੂਰ ਆ?
ਬੋਲਣਾ ਇਧਰੋਂ ਵੀ ਸ਼ੁਰੂ ਹੋ ਜਵਾਂਗੇ ਹਾਂ
ਹਾਂ ਫੇਰ ਹੋ ਜਾ ਹੋ ਜਾ ਫੇਰ ਕੀ ਮਤਲਬ ਤੇਰਾ ਬੋਲਣਾ ਸ਼ੁਰੂ ਹੋ ਜਾ ਕੀ ਬੋਲੂੰਗਾ ਤੂੰ
ਕੀ ਮਤਲਬ ਅਮਾ?
ਸਵੇਰੇ ਸਵੇਰੇ ਕਿਉਂ ਲੜਦੀ ਆ
ਕਿਉਂ ਲੜੀ ਦਾ ਕੀ ਮਤਲਬ ਤੂੰ ਤੂੰ ਮੇਰੇ ਹੱਥੋਂ ਪੈਸੇ ਖੋਏ ਪੈਸੇ ਖੋਏ ਮਾਮੀ ਮੇ- ਮੇਰੀ ਗੱਲ ਸੁਣ ਇੱਕ ਮੈਂ ਕਿੱਥੋਂ ਖਰਚਾ ਪਰਚਾ ਮੇਰੇ ਮੇਰੇ ਵੀ ਹੈਗੇ ਹੀ ਆ ਖਰਚੇ
ਉਹ ਆਹੋ
ਤਿੰਨ ਸੌ ਰੁਪਈਏ ਤੇ ਤੂੰ ਮੇਰੇ ਤੇ ਯਕੀਨ ਨਹੀਂ ਕੀਤਾ ਮੈਂ ਨਹੀਂ ਲੈਣੇ ਤੇ ਨਹੀਂ ਲੈਣੇ ਮੇਰੀ ਜਦਵਾ ਮੈਂ ਤੈਨੂੰ ਕਹਿੰਦਾ ਨਹੀਂ ਲੈਣੇ ਮੈਂ ਨਹੀਂ ਲੈਣੇ ਬਸ ਤੇ ਮੇਰੇ ਸੱਟ ਲੱਗਾ ਸੱਟ ਮੇਰੇ ਨਹੀਂ ਲੈਣੇ ਗੋਪੀ ਮੈਂ ਨਹੀਂ ਫੜਨੇ ਗੋਪੀ ਹਟ ਜਾ ਮੈਂ ਕੰਮ ਕਰਨਾ ਮਧਾਣੀ ਲਾਣੀ ਆ
ਉਹ ਪਾ ਚੁੱਤਵਾ ਲੋ ਧਾਰਾ ਥੋੜੀ ਇੱਜ਼ਤ ਕਰਿਆ ਕਰੋ ਮੈਂ ਤੇਰੀ ਲੱਗੇ ਪਿੰਡ ਦਾ ਪੰਚ ਆ ਮੈਂ ਕੋਈ ਸੁਣ ਲੂ ਜੇ ਜੇ ਤੂੰ ਮੇਰੀ ਮਾਂ ਆ ਤੇ ਮੈਂ ਵੀ ਤੇਰਾ ਪੋਤਾ ਇਹ ਦੇ ਲਾ ਮੈਂ ਦੇ ਲਾ ਹੈ ਦੇਣਾ ਹੀ ਦੇਣਾ।
ਫੇਰ ਮੈਂ 300 ਰੁਪਈਆ ਮੈਂ ਨਹੀਂ ਲੈਣਾ ਮੈਂ ਨਹੀਂ ਲੈਣਾ ਮੈਂ ਨਹੀਂ ਲੈਣਾ ਮੈਂ ਨਹੀਂ ਲੈਣਾ ਮੈਂ ਤੈਨੂੰ ਮੇਰੇ ਮੈਂ ਮੈਂ- ਮੈਂ ਨਹੀਂ ਲੈਣਾ
ਚੁੱਪ ਕਰ ਜਾ ਇਹ ਕਹਿੰਦੇ ਮੈਨੂੰ 4000 ਦੇਵੇ ਸੂਟ ਦਾ
ਮੈਂ ਮੈਨੂੰ ਨਹੀਂ ਲੋੜ ਮੈਨੂੰ ਨਹੀਂ ਲੋੜ, ਮੇਰੀ ਕੰਨੀ ਕੱਟ ਗਈ ਹਰਾਮ ਦਾ ਕੰਨੀ ਕੱਟ ਗਈ। ਮੈਂ ਨਹੀਂ ਲੈਣਾ
ਮੈਂ ਦੇਣੇ ਦੇਣੇ ਆ
ਮੈਂ ਨਹੀਂ ਮੈਂ ਇੱਥੇ ਸੜ ਦੋਣੇ ਆ ਪਾ ਦੇ ਜੇਬੀ ਚ ਮੈਂ ਸੜ ਦੋਣੇ ਮੈਂ ਨਹੀਂ ਲੈਣੇ ਮੈਂ ਲੈਣੇ ਨਹੀਂ ਬਸ
ਹੈਂ ਦੇਣੇ ਆ ਮੈਨੂੰ
ਗੋਪੀ ਅਸਲੇ ਦੀ ਧੀ ਆ ਉਹ ਏਦਾਂ ਨੀ ਇੱਕ ਵਾਰੀ ਜੋ ਕਹਿ ਲਵੇ ਕਹਿ ਲਵੇ।
ਮੈਂ ਲੈਣੇ ਹੀ ਨਹੀਂ ਹਾਂ, ਮੈਂ ਨਹੀਂ ਲੈਣੇ।
ਉਹ ਅਸਲੇ ਦੀ ਧੀ ਆ।
ਮੈਂ ਨਹੀਂ ਲੈਣੇ ਮੇਰੇ ਕੋਲ ਕਿਤੇ ਪੈਸੇ ਮੈਂ ਕਿਤੇ ਭੁੱਖੀ ਨੰਗੀ ਆ
ਹਾਂ।
ਲਖਵੀਰ ਸਿੰਘ ਦੀ ਭੈਣ
ਹੈਗੀ ਆ ਭੈਣ ਤਾਂ ਉਹਦੀ ਰਹਿਣਾ ਹਾਂ ਹੁਣ ਤੁਸੀਂ ਆ ਤਾਂ ਤੁਸੀਂ ਕੀ ਸਮਝ
ਹੈਗੀ ਆ ਤਾਂ ਹੀ ਨਹੀਂ ਬਣਨੇ। ਹਾਂ ਜੇ ਉਹ ਹੁੰਦਾ ਫੜ ਲੈਣੇ ਸੀ ਇਹਨੇ ਨਹੀਂ ਫੜਨੇ।
ਆਹ ਲੈ ਲੈ ਕਹਿੰਦਾ।
ਕਿਉਂ ਉਹਨੂੰ ਉਹ ਭੁੱਖਾ ਨਹੀਂ ਸਾਡੇ ਪੈਸਿਆਂ ਦਾ
ਨਹੀਂ ਮੈਂ ਥੋੜੀ ਭੁੱਖਾ ਕੇ
ਉਹ ਭੁੱਖਾ ਨਹੀਂ ਹੈਗਾ ਉਹ
ਹਾਂ ਤੂੰ ਕਿੱਦਾਂ ਕਹਿੰਦਾ ਆ ਤੂੰ
ਉਹ ਤੁਹਾਡੀ
ਪਾਉਂਦੀ ਆ ਹੋਇਆ ਉਹ ਛੱਡਿਆ ਉਹਦੇ ਇੱਕ ਰੱਬ ਚਿੱਕ
ਕਿੱਦਾਂ ਕਹਿੰਦਾ ਆ ਨਹੀਂ ਤੂੰ ਕਿੱਦਾਂ ਕਹਿੰਦਾ ਉਹ ਹੁੰਦਾ ਤਾਂ ਲੈ ਲੈਣੇ ਸੀ
ਤੂੰ ਪਹਿਲਾਂ ਹੀ ਮਾਰ ਗਈ ਉਹਦੇ।
ਨਹੀਂ ਤੂੰ ਕਿੱਦਾਂ ਕਹਿੰਦਾ? ਹਲੇ ਹੁਣ ਹੁਣ ਕੀ ਕਰ ਲੂਗਾ ਮੈਨੂੰ ਹੁਣ ਨਹੀਂ ਮਾਰੂ।
ਯੋ ਮੈਂ ਤੇਰੇ ਹੱਥ ਜ਼ਿਆਦੇ ਨਹੀਂ ਖੁੱਲੇ।
ਮੈਂ ਤਾਂ ਉੱਦਾਂ ਕਿਹਾ ਮੈਂ ਕਿਹਾ ਮਾਮਾ ਹੁੰਦਾ ਫੜ ਲੈਣਾ ਸੀ ਫੇਰ ਵੀ ਭੈਣ ਮੈਂ ਕਿਹਾ ਅਣਖੀ ਆ ਮਾਂ ਤੇ ਗਈ ਆ ਦੂਜਾ ਪੇ ਤੇ ਗਿਆ ਆ।
ਮਾਮੇ ਨੇ ਕਦੇ ਫੜਨੇ? ਪੇ ਮੇਰਾ ਪਤਾ ਮੇਰੇ ਪੇ ਦੇ ਵਰਗੇ ਤੇ ਤੁਸੀਂ ਪੈਰ ਵਰਗੇ ਵੀ ਨਹੀਂ।
ਉਹ ਉਹ
ਖਬਰਦਾਰ ਜੇ ਮੇਰੇ ਪੇ ਦੇ ਗਿਆ।
ਉਹ ਵਾਹਿਗੁਰੂ
ਬੂਥਾ ਭੰਨ ਕੇ ਤੇਰਾ ਹੱਥ ਫੜਾ ਲਵਾਂ
ਨਹੀਂ ਮੈਂ ਨਾਨਾ ਜੀ ਤੇ ਨਹੀਂ ਗਿਆ
ਹਾਂ
ਤੈਨੂੰ ਮੈਂ ਦੱਸਾਂ।
ਮੈਂ ਮੈਂ ਦੂਜੇ ਤੇ ਗਿਆ ਸੀ।
ਹਾਂ ਮੇਰਾ ਪੇ ਮੇਰਾ ਪੇ ਸਰਦਾਰ ਪਤਾ?
ਹਾਂ
ਹੂੰ ਹੂੰ
ਹਾਂ ਮੇਰੇ ਪੇ ਤੇ ਨਹੀਂ ਜਾਣਾ ਹੋਊਗਾ। ਮੂੰਹ ਤੋੜ ਦੂੰ ਤੁਹਾਡਾ। ਮੈਂ
ਮੈਂ ਮੈਂ ਕੀ ਮੇਰਾ ਕੀ ਕਸੂਰ ਆ? ਮੈਂ ਗਿਆ ਪੇ ਤੇ ਮੇਰੇ ਕਦਮ ਮਾਰਿਆ।
ਤੈਨੂੰ ਮੈਂ ਏਦਾਂ ਮਾਰਿਆ ਏਦਾਂ ਮਾਰਿਆ ਓਏ ਮੇਰੀ ਟੀ-ਸ਼ਰਟ ਟੁੱਟ ਜਾਣੀ ਆ ਖਰਾਬ ਜਿਆਦੇ ਆ ਕੁੱਤਿਆ।
ਹੂੰ, ਹੂੰ। ਉਹ
ਟੀ-ਸ਼ਰਟ ਟੁੱਟਦੀ ਹੁੰਦੀ ਆ
ਆ ਦੇ ਲੈ ਪਾੜ ਜਾਣੀ ਮਨੀ।
ਜੋ ਮਰਜੀ ਹੋਵੇ ਤੂੰ ਮੇਰੇ ਕਿੱਦਾਂ ਮਾਰਿਆ?
ਇਹਨੂੰ ਕਹਿ
ਬਥੇਰਾ ਪੈਸਾ ਨਾਨਕ ਹੋਰ ਲੈ ਲਵਾਂਗੇ।
ਹੈਗਾ ਹੀ ਆ ਫੇ ਉਹਨਾਂ ਨੇ ਦਿੱਤੀ ਆ ਮੇਰੀ ਭਾਣਜੀ ਦੀ ਦਿੱਤੀ ਆ।
ਹਾਂ
ਆਹਾ।
ਹਾਂ।
ਭਾਂਜੀ ਤੇਰੀ ਕਿਸੇ ਉਹ ਕੈਟਾਗਰੀ ਚ ਆਉਂਦੀ ਖੈਰਿਆਂ ਵਾਲੀ ਚ
ਆ ਮੈਂ ਹੈ ਕਿ ਤਾਂ ਖੂਨ ਤਾਂ ਸਾਡਾ ਉੱਥੋਂ ਹੀ ਆ ਚੱਲਿਆ ਆ।
ਬਲੱਡ ਬਲੱਡ।
ਆਹੋ। ਆਹੋ।
ਤਦੇ ਹੀ ਸ਼ਕਲਾਂ ਤੁਹਾਡੀਆਂ ਮਿਲਦੀਆਂ ਕਈ ਬਲੱਡ ਤੁਰਿਆ।
ਹੈਗਾ ਹੀ ਆ। ਮਿਲਣੀਆਂ ਹੀ ਆ। ਹਾਂ ਮੇਰਾ ਦਿਲ ਆ ਮਨੀ ਐਨ ਪਾੜਦਾ ਨਹੀਂ ਮੇਰੀ ਟੀ-ਸ਼ਰਟ ਆਹ।
ਗੋਪੀ ਆਪਾਂ ਨੂੰ ਲੈ ਕੇ ਦੇਣੀ ਪੈਣੀ ਹੁਣ ਤੈਨੂੰ ਪਤਾ ਹੀ ਆ। ਉਹਦੇ ਸਿਰ ਤੇ ਤਾਂ ਵਿਚਾਰੀ ਦੀ ਮਾਂ ਵੀ ਨਹੀਂ ਰਹੀ। ਨਾ ਕਰ ਗੋਪੀ ਨਾ ਕਰ ਮੈਨੂੰ ਬਹੁਤ ਕਈ ਵੇਲੇ ਆਉਂਦਾ ਤਰਸ। ਮੈਨੂੰ ਬਹੁਤ ਆਉਂਦਾ ਤਰਸ। ਮੈਨੂੰ ਨਾ ਮੇਰੀ ਮਾਂ ਕਈ ਵੇਲੇ ਬੈਠੀ ਸੋਚਦੀ ਰਹਿੰਦੀ ਆ ਜਾ ਜੱਪੀ ਚੱਲ ਚੱਲ
ਮੈਂ ਮੈਂ ਤਾਂ ਕੰਮ ਕਰ ਬੜੇ ਤਗੜੇ ਤੁਸੀਂ ਆਰਾਮ ਦਿਓ।
ਮੈਂ ਉਹਦਾ ਹੈ ਤਾਂ ਹੈ ਨਾਨੀ ਤੇਰੀ
ਆ ਚੱਕੋ 300 ਰੁਪਈਆ ਮੈਂ ਨਹੀਂ ਲੈਣਾ 300 ਮੈਂ ਲੈਣਾ ਹੀ ਨਹੀਂ ਮੈਂ ਤੇ ਕਹਿੰਦਾ ਮੈਂ ਨਹੀਂ ਲੈਣਾ।
ਗੋਪੀ ਇਹ ਨਾਲੇ ਤਾਂ ਮੇਰੀ ਗੱਲ ਸੁਣ। ਓਏ।
ਮੈਂ ਹੁਣ ਨਹੀਂ ਲੈਣਾ ਜੋ ਮਰਜ਼ੀ ਹੋ ਜਾਵੇ
ਓ ਗੋਪੀ ਮੇਰੀ ਗੱਲ ਸੁਣ ਨਾਲੇ ਰਿਬੌਂਡਿੰਗ ਕਰਾਉਣ ਨੂੰ ਕਹਿੰਦੀ ਆ।
ਹਮ।
ਮੇਰੀ ਗੱਲ ਸੁਣ ਲਾ ਉਦਾਂ ਹੀ ਸਾਡਾ ਸਿਰ ਪਾੜ ਦੇ।
ਹਾਂ
ਵਾਲ ਮੇਰੇ ਬ- ਖਰਾਬ ਹੋਏ ਆ ਆ ਪਏ ਪੈਸੇ
ਮੈਂ ਪੱਕੇ ਖਰਾਬ ਜੱਦੀ ਔਰ ਰਮਾਂਡਿੰਗਾਂ ਦੀ।
ਹਾਂ
ਚੱਕੋ ਨਾ ਚੱਕੋ। ਮੈਂ ਨਹੀਂ ਲੈਣੇ ਗੋਪੀ ਮੈਂ ਨਹੀਂ ਲੈਣੇ
ਮੇਰੀ ਗੱਲ ਸੁਣ ਲਾ
ਮੈਂ ਕਿਹਾ ਗੋਪੀ
ਹੁਣ
ਮੈਂ ਪੱਖੇ ਨਾਲ ਫਾਹਾ ਲੈ ਲੈਣਾ
ਦੀ
ਮੈਂ ਲੈ ਲੈਣੀ ਆ।
ਜੇ ਜੇ ਤੂੰ ਰਿਬਾਂਡਿੰਗ ਕਰਾਈ।
ਲੈ ਲਾ ਗੋਪੀ
ਗੋਪੀ ਵਾਲ ਖਰਾਬ ਹੋਏ ਹੋਆ।
ਤੂੰ ਰਿਬਾਂਡਿੰਗ ਕਰਾ ਦੀ ਕੱਲ ਉਹ ਕਿਉਂਕਿ ਮੇਰੇ ਮੈਡੀਕਲ ਪੈਡੀਕੇਅਰ ਕਰਾ ਜਿਹੜੀ ਬੈਠੀ ਆ। ਤੁਹਾਡੇ ਟੱਬਰ ਦੀਆਂ ਫੈਸ਼ਨਾਂ ਨਾ ਹੋਈਆਂ ਯਾਰ ਕੱਲ੍ਹ ਨੂੰ ਮਾਮੇ ਨੌਹਾਂ ਧੀਆਂ ਆਉਣੀਆਂ ਕੀ ਕਹੋਗੀਆਂ
ਕੱਲ ਮਾਮੀ ਉੱਠ ਕੇ ਕਵੇ ਮੇਰੇ ਮੇਰਾ ਮੈਡੀਕਲ
ਕਿਆ ਕੀ ਗੱਲ ਨਾ ਆ ਗਿਆ ਤਾਂ ਮੈਂ ਆਪਣਾ ਫੈਸ਼ਨ ਕਰਨਾ ਛੱਡ ਦੂੰ ਮੈਂ ਕਾਕਾ ਇੱਕ ਗੱਲ ਸੁਣ ਲੈ ਮੇਰੀ।
ਜਾ
ਕੰਨ ਖੋਲ ਕੇ ਤੁਹਾਡੀਆਂ ਤੀਵੀਆਂ ਆ ਜਾਣ ਜੀ ਸੱਦ ਕੇ ਆਉਣ। ਮੈਂ ਆਪਣਾ ਫੈਸ਼ਨ ਕਰਨਾ ਨਹੀਂ ਛੱਡਣਾ। ਮੈਂ ਹੈਗੀ ਪਹਿਲਾਂ ਤੋਂ ਸ਼ੌਕੀਨਣ ਆ।
ਤੇ ਮਾਮੀ ਨੇ
ਨਾ ਮੈਂ ਆਪਣਾ ਫੈਸ਼ਨ ਛੱਡਣਾ ਨਾ ਮੈਂ ਆਪਣਾ ਕੱਪੜਾ ਲੀੜਾ ਪ- ਛੱਡਣਾ ਜਿਹੜਾ ਮੈਂ ਪਾਉਂਦੀ ਆ ਚੱਜ ਨਾ ਮੈਂ ਕਦੀ ਵੀ ਨਾ ਛੱਡਣਾ
ਤੇ ਆਪਣਾ ਪਿੱਛਾ ਛੱਡਣਾ ਨਹੀਂ
ਓਏ ਨੋਹਾਂ ਨਾਲੋਂ ਹਰਾਮ ਦੇ ਮਾਸ ਨਹੀਂ ਟੁੱਟਦੇ ਹੁੰਦੇ।
ਹਾਂ
ਹਾਂ ਜੋ ਮਰਜੀ ਹੋਵੇ ਭੈਣ ਭਾਈ ਭੈਣ ਭਾਈ ਹੁੰਦਾ ਜਿੱਥੇ ਭੈਣ ਭਾਈ ਆ ਕਿੱਥੇ ਜਾਣਾ ਕਦੇ ਵੀ ਨਹੀਂ।
ਤਾਂ ਹਾਂ ਹੁੰਦੇ ਆ। ਹੁੰਦੇ ਆ ਤੂੰ ਆਪਣਾ ਭਰਾ ਨੂੰ ਛੱਡ ਦੋ।
ਮੇਰਾ ਭਰਾ ਉਦਾਂ ਨਹੀਂ ਕਰਦਾ।
ਤਾਂ ਮੇਰੀਆਂ ਵੀ ਭੈਣਾਂ ਭਰਾ ਹੀ ਉਦਾਂ ਨਹੀਂ ਕਰਦੇ।
ਆ ਲੈ।
ਹਾਂ। ਮੈਂ ਨਹੀਂ ਨਾ
ਭੈਣ ਜੋ ਪਿੱਠ ਘੁੰਮੀ ਤੇ ਤਾਂ ਚੁਗਲੀਆਂ ਸ਼ੁਰੂ ਹੋ ਜਾਂਦੀਆਂ ਆ
ਪਰ ਮੈਂ ਤੁਹਾਡਾ ਖਾਨਦਾਨ ਇੱਧਰ ਕਰਦਾ।
ਇੱਧਰ ਨੇ ਖਾਨਦਾਨ ਦੀ ਮੈਂ ਢੋਈ ਨਹੀਂ ਮਾਰਦਾ ਕਿਸੇ ਦੀ।
ਇੱਧਰ ਕਰਦਾ ਖਾਨਦਾਨ ਹਾਂ, ਇੱਧਰਲੇ ਹੀ ਕਰਦੇ ਆ।
ਸਿੱਧੀ ਗੱਲ ਆ ਮੈਂ ਤਾਂ ਮੈਂ ਵੀ ਸੁਣਿਆ ਸੀ ਮੈਂ ਵੀ ਸੁਣਿਆ ਸੀ ਬਾਹਰ ਖੜ ਕੇ ਗਲੀ 'ਚ ਮੈਂ ਵੀ ਸੁਣਿਆ ਸੀ ਕਰ ਗੱਲ ਮੈਂ ਵੀ ਸੁਣਿਆ ਸੀ ਕਰ ਘੱਟ ਤੇਰਿਆਂ ਨੇ ਵੀ ਨਹੀਂ ਕੀਤੀ ਮੈਂ ਵੀ ਸੁਣਿਆ ਸੀ ਤੇਰੀ ਮਾਂ ਨੇ ਅੰਦਰ ਜਾ ਕੇ ਕਿਹਾ ਵੀ ਸੀ।
ਹਾਂ ਮੈਂ ਆਪਣੇ ਕੰਨਾਂ ਨਾਲ ਸੁਣਿਆ ਸੀ ਤੇਰੀਆਂ ਭੂਆ ਮੇਰੀ ਚੁਗਲੀ ਕਰਦੀ ਹਾਂ ਹਾਂ ਹਾਂ।
ਕਰ ਗੱਲ ਮੇਰੇ ਨਾਲ।
ਹੁਣ ਉਹ ਵਿਚਾਰੀ ਦਾ ਕੀ ਗੋਪੀ
ਨਹੀਂ ਮ-
ਉਹਦਾ
ਮੈਂ ਹਾਂ।
ਮਾਂ ਦਾ ਨਹੀਂ ਰੋਲ। ਜਿੱਥੇ ਗੱਲ ਕੀਤੀ ਉੱਥੇ ਗੱਲ ਵੱਜ ਗਈ ਆ।
ਗੋਪੀ ਤੈਨੂੰ ਬ-
ਵੱਜ ਗਈ ਆ ਫਿਰ ਤੂਰੀ ਵੀ ਵੱਜ ਗਈ ਆ ਖੁਸ਼ ਖੁਦ ਖੁਦ ਮੈਂ ਦੇਖੀ ਸੀ ਪੁ- ਚੁਗਲੀਆਂ ਕਰਦੀ ਤੇਰੀ ਭੂਆ।
ਹਾਂ, ਠੀਕ ਆ। ਭਾਈ ਮੈਂ ਮੈਂ ਵੀ ਖੁਸ਼ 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 ਮੈਂ ਵੀ ਤੇਰੀ ਭੈਣ ਦੇਖੀ ਸੀ ਮੈਂ ਵੀ ਆਪਣੇ ਕੰਨਾਂ ਨਾਲ ਸੁਣੀ ਸੀ ਹਾਂ ਗੱਲਾਂ ਕਰਦੀ ਜਦੋਂ ਕਹਿੰਦੀ ਸੀ ਮੇਰੇ ਮਨੋਂ
ਹਾਂ, ਆਪਣੇ ਕੰਨਾਂ ਨਾਲ। ਹਾਂ, ਗੱਲਾਂ ਕਰਦਾ ਆ।
ਨਹੀਂ ਅੱਜ ਤੂੰ ਅਮਨ ਮੋਂਡੀ ਕਰਾਉਣ ਨੂੰ ਕਹਿੰਦੀ
ਲੈ ਗਈ।
ਮੈਂ ਕਰਾਉਣੀ ਆ।
ਆ। ਮੈਂ ਕੱਲ ਨੂੰ ਤੇਰੀ ਆਹ ਧੀ ਕਹੂਗੀ ਰਮੋਂਡੀ ਕਰਾ ਲੈ
ਇਹ ਤਾਂ ਹੁਣ ਸਿਆਣੀ ਹੋਈ ਓ ਆ।
ਲੈ ਤੇ ਚਾ ਤੂੰ ਤਾਂ ਭੈਣ ਚੋ ਕਟਰੀਨਾ ਕੈਫ ਦੀ ਛੋਟੀ ਭੈਣ ਆ ਹਨਾ ਕਰਦੇ ਉੱਤੇ ਪਾੜ ਦੋ ਸਿਰ ਸਾਡਾ ਤੂੰ ਤਾਂ ਕਟਰੀਨਾ ਕੈਫ ਦੀ ਛੋਟੀ ਭੈਣ ਆ।
ਹਾਂ
ਮੈਂ ਤਾਂ ਵੀ ਕਰਾਉਣੀ ਆ।
ਠੀਕ ਆ ਸ਼ਾਬਾਸ਼ ਏ।
ਮੈਨੂੰ ਪੈਸਾ ਦੇਣਾ ਦਿਆ ਨਹੀਂ ਦੇਣਾ ਬੇਸ਼ੱਕ ਨਾ ਦਿਓ। ਮੈਂ ਤਾਂ ਕਰਾਉਣੀ ਆ ਮੇਰੇ ਵਾਲ ਹੋਇਆ ਖਰਾਬ ਮੈਂ ਆਪਣੇ ਵਾਲ ਸਹੀ ਕਰਾਉਣੇ ਆ।
ਗੰਜ ਕਢਾ ਦੇ।
ਸਿੱਧੀ ਗੱਲ ਆ ਮਟੂ ਮਨੀ ਤੈਨੂੰ ਨਹੀਂ ਪਤਾ ਇਹਨਾਂ ਨੂੰ ਪੋਸ਼ਣ ਮਿਲਣਾ।
ਉਹ
ਇਹਨਾਂ ਨੂੰ ਕੀ ਮਿਲਣਾ?
ਹੈਂ? ਉਹਦਾ ਪੁੱਛਣਾ ਅਧੂਰਾ ਆ। ਅੰਮਾ ਮੇਰੀ ਗੱਲ ਸੁਣ ਲੈ ਤੇਰੀ ਹੁਣ ਉਹੋ ਜਿਹੀ ਉਮਰ ਨਹੀਂ ਰਹੀ ਨਾ ਕਰ
ਉਮਰ ਅਮਰ ਆ ਤੂੰ ਛੱਡ ਉਮਰ ਦਾ ਨਹੀਂ ਗੱਲ ਆ ਮੇਰੇ ਫੈਸ਼ਨ ਦਾ ਲੈਵਲ ਆ ਮੈਂ ਫੈਸ਼ਨ ਕਰਨਾ ਹੀ ਕਰਨਾ ਆ
ਉਹ ਨਹੀਂ ਗੋਪੀ ਉਹ ਨਹੀਂ ਗੋਪੀ।
ਭੈਣ ਮਰਾਓ ਖੜ ਕੇ ਮੈਂ ਲੱਗਾ ਫਾਹਾ ਲੈਣ।
ਉਹ ਆ ਆ
ਪਰੇ ਹੋ ਜਾ ਡਮਰੂ ਆਈਆ ਮੈਂ ਫਾਹਾ ਲੈਣ ਲੱਗਾ।
ਓਏ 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 ਆ ਕਰ ਮੇਰਾ ਛਾਲ ਲਿਬੜ ਜਾਣਾ ਪੱਖਾ ਲਿਬੜਿਆ ਪਿਆ।
ਤੂੰ ਤੂੰ ਕਰਾਉਣੀ ਮਾਰਨਿੰਗ ਤੈਨੂੰ ਪੱਖੇ ਲਿਪਣ ਦੀ ਪਈ ਆ। ਮੁੰਡੇ ਨੇ ਫਾਹਾ ਲੈ ਲੈਣਾ ਉਹਨੇ ਪਈ ਉਹ ਤੈਨੂੰ ਭੈਣ ਚੋ ਛਾਲ ਦੀ ਪਈ ਆ। ਜਿਹੜਾ ਇੰਨਾ 6 ਫੁੱਟ ਦਾ ਜਵਾਨ ਮੁੰਡਾ ਫਾਹਾ ਲੈਣ ਦੀ ਸੋਚਦਾ ਸਾਲੀ ਉਹ ਨਹੀਂ ਕੇਰ ਹੋਈ ਉਹ ਤੂੰ ਬਸ ਕਰ
ਓਏ ਮੇਰਾ ਛਾਲ ਲਿਬੜ ਜਾਣਾ ਓਏ ਛਾਲ ਲਿਬੜ ਜਾਣਾ ਮੇਰਾ ਹਟ ਜਾ ਹਟ ਜਾ।
ਮੈਂ ਤੈਨੂੰ ਛੋਲ ਦੀ ਪੈ ਗਈ ਤੈਨੂੰ ਫਾਹੇ ਲੈ ਮੁੰਡੇ ਦੀ ਨਹੀਂ ਪਈ।
ਚੱਲ ਇਹਦਾ ਡਰਾਮੇ ਕਰਦਾ।
ਨਾ
ਉਹ ਚੱਲ ਠੀਕ ਆ ਤੈਨੂੰ ਅੱਜ
ਮੈਂ ਚਪੇੜ ਮਾਰਨੀ ਗੋਪੀ ਓਏ ਗੋਪੀ ਛਾਲ ਲਿਬੜ ਜਾਣਾ ਸੱਚੀ ਲਿਬੜ ਜਾ ਮਿੱਟੀ ਬਹੁਤ ਆ
ਅੱਜ ਲੈ ਕੇ ਦਿਖਾਊਗਾ ਫਾ ਤੂੰ ਰਮਾਂਡੀ ਕਰਾਉਣੀ
ਰਬਾਨੀ ਕਰਾਉਣੀ
ਪੱਕੇ ਰਿਬੌਂਡਿੰਗ ਤਾਂ ਕਰਾਉਣੀ ਆ ਮੈਂ। ਓਏ ਮਨੀ ਨੇ ਕਰਾ ਕੇ ਦੇਣੀ ਆ।
ਮੈਂ ਨਹੀਂ ਕਰਾ ਕੇ ਦੇਣੀ। ਮੈਂ ਤੈਨੂੰ ਪਹਿਲੇ ਦੱਸਿਆ ਗੋਪੀ
ਉਹ ਮਿੰਦੇ ਦਾ ਭੈਣ ਚੋ ਕੁੜਤਾ ਹੀ ਲੈ ਦੋ ਨਵਾਂ ਆਪ ਤੂੰ ਰੋਮਾਂਟਿਕ ਆ ਜਦੋਂ ਉਹਦੇ ਵਿਚਾਰੇ ਨੂੰ ਕੁੜਤਾ ਹੀ ਲੈ ਦੋ ਇੱਕ।
ਅੱਛਾ ਪੱਟਾ ਆਦਾ ਤਾਂ ਵਿਚਾਰੇ ਦਾ ਕੱਛਾ
ਉਹ ਤੂੰ ਡਮਰੂ ਆਇਆ ਪਰੇ ਹੋਇਆ ਲੈ ਮਰੀਜ਼ ਯਾਰ ਇਹ ਭੈਣ ਚੋ।
ਫਾਹਾ ਨਹੀਂ ਲੈਣ ਦਿੰਦੇ ਮਰੀਜ਼ ਮਰੀਜ਼
ਮੇਰੀ ਗੱਲ ਸੁਣ ਲਾ। ਹੈਲੋ ਇੱਕ ਮਿੰਟ ਪ੍ਰਧਾਨ ਮੇਰੀ ਗੱਲ ਸੁਣ। ਇੰਨਾ ਕਹੇਗਾ ਜਿੱਥੇ ਦਿਲ ਕਰਦਾ ਫਿੱਟ ਹੋ ਜਾਣੀ ਇੱਧਰ ਨੂੰ ਉਹ ਮਾੜੀ ਇਹੀ। ਉਹ ਚੁੱਡੀ ਦਾ ਵਾਲਾ ਇੱਥੇ ਬੈਠੀ ਰਹਿ ਯਾਰ ਥੋੜੀ ਜਿਹੀ ਇੱਥੋਂ ਚੱਕ ਕੇ ਆਪਣਾ ਸਿਸਟਮ ਪਿੱਛੇ ਰੱਖੋ।
ਹਾਂ ਜ਼ਿਆਦਾ
ਉਹ ਨਹੀਂ ਨਹੀਂ ਆ ਮਾੜੇ ਜਿਹੇ ਭਾਂਡੇ ਜੇ ਚੱਕੋ ਉੱਥੇ ਕੁ ਰੱਖੋ ਚੱਕੋ ਚੱਕੋ ਪਿੱਛੇ ਨੂੰ ਹੋਵੋ।
ਭਾਂਡੇ ਮੈਂ ਡਿੱਗਣਾ
ਉਹ ਕਿਤੇ ਨਹੀਂ ਟਹਿਕਦੀ ਤੇਰੇ ਕਿਹੜੇ ਸੱਟ ਲੱਗਣੀਆਂ ਇੰਨਾ ਦਾ ਮਾਸ ਚੜਿਆ ਆ ਉੱਤੇ ਪਿੱਛੇ ਨੂੰ ਹੋ ਥੋੜਾ ਜਿਹਾ।
ਗਦੋਲਾ ਜਿਹਾ
ਫਾਹਾ ਲੈਣਾ ਮੁੰਡੇ ਨੇ।
ਹਾਂ।
ਮੈਂ ਚਪੇੜ ਮਾਰਨੀ ਜੇ ਪੁੱਠਾ ਸਿੱਧੇ ਕੰਮ ਕੀਤੇ।
ਅੱਛਾ ਸ਼ਾਬਾਸ਼ ਏ, ਆਪ ਫੈਸ਼ਨ 'ਚ ਕੋਈ ਕਮੀ ਨਾ ਰੱਖੇ।
ਮੈਂ ਤਾਂ ਏਦਾਂ ਹੀ ਰਹਿਣਾ।
ਤੇ ਸਾਡੇ ਫਾਹਿਆਂ ਦੇ ਪੁੱਠੇ ਕੰਮ ਲੱਗਦੇ ਆ।
ਤੇ ਮੁੰਡਾ
ਮਾਂ ਹੈ ਕਿ ਤੇਰੀ ਪਹਿਲਾਂ ਤੋਂ ਫੈਸ਼ਨ ਲੈਵਲ ਮੈਂ ਤਾਂ ਫੈਸ਼ਨ ਕਰਨੇ ਹੀ ਕਰਨੇ ਆ ਮੈਨੂੰ ਨਹੀਂ ਰੋਕਣਾ ਹੋਊਗਾ ਕਿਸੇ ਨੇ।
ਕੱਲ ਭੈਣ ਚੋ ਮੈਂ ਦੋਨਾਂ ਨੂੰ ਲੈ ਜੂ ਨਾ ਪਤਾ ਲੱਗਣਾ ਮੇਰੀ ਰੰਨ ਕਿਹੜੀ ਨਾ ਪਤਾ ਲੱਗਣਾ ਮੇਰੀ ਮਾਂ ਕਿਹੜੀ ਮੈਂ ਨਹੀਂ ਆਗਾ ਮਾਂ ਦੇਖ। ਸਾਡੇ ਕੋਲ ਲੱਥੀ ਇਹ ਗੱਲਾਂ। ਸਿੱਧੀ ਗੱਲ ਆ।
ਮੇਰੇ ਤਾਂ ਮਨੋਂ ਲੈ ਗਈ ਗੋਪੀ ਇਹ।
ਮੇਰੇ ਤਾਂ ਆਪ ਕਾਲੂ ਕਹੋ ਕਿ ਮੇਰੇ ਪਲਾਸਾ
ਕਿਹੜੀ ਗੱਲ ਆ ਮਨਾ ਲੱਗੀ?
ਮੈਂ ਕੀ ਕਰ ਦਿੱਤਾ?
ਨਾ ਅੱਛਾ ਆ ਜ਼ੁਲਮ ਰਮੋਂਡਿੰਗ ਵਾਲਾ ਕਰ ਦੇਣਾ ਤੈਂ।
ਨਾ ਇਹ ਕੋਈ ਵੱਡੀ ਗੱਲ ਵਾ ਬਹੁਤ।
ਪਾ
ਸਾਡਾ ਕਿਤੇ ਕਰਾਉਂਦੀ ਸਾਡੀ ਜਨਾਨੀ ਸਾਡੇ ਨਾਲ ਲੜਦੀ ਮੈਂ ਰਮੰਡਿੰਗ ਕਰਾਉਣੀ ਮੈਨੂੰ ਚਾਰ ਪੈਸੇ ਤੋਂ ਤੇ ਸਾਡੀ ਸਾਡੀ ਮਾਂ ਲੜਦੀ ਆ। ਲੈ ਤੂੰ ਆਪਣੇ ਮਿੰਦੇ ਤੋਂ ਅਸੀਂ ਕਿਉਂ ਦਈਏ ਸਿੱਧੀ ਗੱਲ ਆ ਤਾਂ ਓਏ ਯਾਰ ਮਰੀਜ਼ ਤੂੰ ਗੱਲ ਸੁਣਨੀ ਮੈਂ ਮੈਂ ਫਾਹਾ ਲੈਣਾ ਮੈਂ ਤੈਨੂੰ ਦਵਾ ਦੇਣਾ।
ਨੀਵੀਂ ਵਾਲੇ
ਮੈਂ ਸੱਚੀ ਕਹਿੰਦਾ ਮੈਂ ਤੈਨੂੰ ਦਵਾ ਦੇਣਾ ਤੇਰੀ ਖੰਘ ਨਹੀਂ ਜਾਣੀ ਤੈਂ ਦੁਨੀਆ ਤੋਂ ਜਾਂਦੀ ਲੱਗਣਾ। ਉਹ ਤਾਂ ਉਹ ਤੇਰੀ ਭੈਣ ਨੂੰ। ਉਹ ਦੇ ਉਹ ਇਹਨੂੰ ਮਾੜਾ ਪਾਈਆ ਪੂਈਆ ਦੇ ਇਹਨੂੰ ਮਾੜਾ ਸੈੱਟ ਕਰੀਏ ਏ ਆ ਹਾਂ।
ਮੈਂ ਚਪੇੜ ਮਾਰਨੀ। ਹਾਏ ਛਾਲ ਨਿਬੜ ਜਾਣਾ ਇਹ ਵੀ ਪੁੱਠਾ ਕੰਮ ਕਰਦਾ। ਇਹ ਚੰਗਾ ਕੰਮ ਨਹੀਂ ਹੈਗਾ ਚੰਗਾ ਕੰਮ ਨਹੀਂ ਹੈ।
ਅੱਛਾ।
ਇਹ ਚੰਗਾ ਨਹੀਂ ਹੈ ਭਰਾਵਾ।
ਹਾਂ।
ਇਹ ਇਹ ਚੰਗਾ ਨੇ ਉਹ ਚੰਗਾ ਜਿਹੜੀ ਭੈਣ ਚੋ ਸਾਡੇ ਕਾਲਕ ਮੱਖੜੀ ਉਹਨੇ ਰਮਾਂਡੀ ਕਰਾ ਕੇ ਉਹ ਚੰਗਾ। ਹੈ ਉਹ ਚੰਗਾ। ਅੱਛਾ ਠੀਕ ਆ।
ਨਹੀਂ ਗੋਪੀ 500 ਰੁਪਈਆ ਮੈਂ ਤੇਰੇ ਤੋਂ ਲੈਣਾ ਵੀ ਉਹ ਦੇ ਪਹਿਲਾਂ
ਭਾਣਜੀ ਜੋ ਤੇਰੀ 500 ਚ ਭੈਣ ਚੋ ਕਿਹੜੀ ਰਮਾਂਡਿੰਗ ਹੁੰਦੀ ਆ?
ਮੈਨੂੰ ਉਹ ਦੇ 500
ਉਹ ਐ ਵੀ ਨਾ ਬਾਲ ਲਹਾ ਲਈ ਕਿ ਭੈਣ ਚੋ ਗੁੱਤਰੀ ਇੰਨੀ ਕੁ ਰਹਿ ਜਾਣੀ ਆ।
ਓਏ ਸਗਲਿਆ ਕੰਮ ਨਾ ਬੋਲ।
ਇੰਨੀ ਕੁ ਰਹਿ ਜਾਣੀ ਗੁੱਤਰੀ ਨਾ ਐਵੇਂ 500 ਚ ਕਿਹੜੀ ਰਮਾਂਡਿੰਗ ਹੁੰਦੀ ਅੱਗੇ ਆਉਂਦੀਆਂ ਸੀ ਪਹਿਲੇ ਸਮੇਂ 'ਚ
ਐਵੇਂ ਐਵੇਂ ਉਦਾਂ ਮੰਗਦੀ ਆ, ਮੈਂ ਤੇਰੇ ਤੋਂ ਲੈਣਾ ਆ ਉਹ ਗਿਆ ਧਾਰਾ।
ਚਲੋ। ਮੁੱਕ ਦੀ ਗੱਲ ਆ ਨਹੀਂ ਕਿਸੇ ਨੇ ਨਾ 300 ਮੈਂ ਲੈ ਲੈਣਾ।
ਗੱਲ ਤਾਂ ਅਮਾ ਇਹ ਗੱਲ ਸਭ ਝੂਠੀ ਸਾਰੀ ਦਿਹਾੜੀ ਲੱਕ ਮੈਂ ਰੋਦਾ ਮੇਰੀ ਗੱਲ ਸੁਣ ਲੈ ਮਾਮੀ ਇਨਸਾਫ ਕਰਨੇ ਤਾਂ ਫਾਹਾ ਤੂੰ ਲੈ।
ਔਰ ਮੂੰਹ ਦੇਖੀ ਕਿੱਦਾਂ ਦਾ ਗੱਲ ਆ।
ਕਦੀ
ਸ਼ਹੀਦੀ ਪਾ ਦੇ ਪਤਾ ਤਾਂ ਲੱਗ ਜਵੇ। ਸਿੱਧੀ ਗੱਲ ਹੈ ਸ਼ਾਇਦ ਫੇਈ ਮਾਨਸ ਮੱਤਿਆ ਪੈ ਜਵੇ ਇੱਕ ਅੱਧਾ ਵਿੱਚੋਂ ਗੁਜ਼ਰ ਗਿਆ।
ਅੱਛਾ।
ਬਸਗਨੇ ਕੰਮ ਕਾਹਦੇ ਬੋਲਦਾ ਆ
ਆ ਮੂਰੇ ਤੇ ਚੰਗਾ ਲੱਗਦਾ ਯਾਰ ਮੌਂਡਿੰਗ ਕਰਾਉਂਦੇ
ਆਹੋ ਤਾਂ ਕਹ ਮਾਮੀ ਮੇਰੀ
ਹਾਂ ਚੰਗਾ ਹੀ ਹੈ।
ਉਹਦਾ ਡੈਂਟਿੰਗ ਪੈਂਟਿੰਗ ਕਰਾ ਦੋ ਮਾੜੀ ਏ
ਮਾਮੀ ਤੂੰ ਕਹ ਮੇਰੀ ਤਾਂ ਹਜੇ ਦੋਤੀ ਹੈਗੀ ਹਜੇ ਕੁੜੀ ਕਹਿ ਮਾਮੀ ਏਦਾਂ
ਹਾਂ ਆਹੋ ਦੋਹਤੀ ਹੈਗੀ ਕੁੜੀ।
ਹੱਥਾਂ ਦਾ ਮਾਸ ਇਕੱਠਾ ਹੋਇਆ ਆ
ਹਾਂ ਮੇਰੀ ਦੋਤੀ ਨੇ ਲੈ ਤਾਂ ਲੈ ਤਾਂ ਲੈ ਲੈ ਉਹ ਤਾਂ ਠੰਡ ਚ ਹੋਇਆ ਆ।
ਆ ਆ ਮਾ ਦੋਤੀ ਦਾ ਮਾਸ ਦੇਖ ਆ ਗੋੜਾ ਇਹਦਾ ਮੁੱਠੀ ਨਹੀਂ ਕੁੱਟਣੀ ਜਦ ਐ ਮੈਂ ਠਾਂਡ ਚ ਨਹੀਂ ਲੈ ਦਾ ਆ ਲੈ ਦਾ ਲੈ
ਠੰਡ ਚ ਲੈ ਠੰਡ ਚ ਹੋਇਆ ਲੈ ਲੈ ਤਾਂ ਉਹ ਤਾਂ ਠੰਡ ਚ ਹੋਇਆ ਆ। ਉਹ ਤਾਂ ਠੰਡ ਚ ਹੋਇਆ ਆ ਲੈ ਦੇਖ ਲੈ।
ਆ ਧੌਣ ਨੂੰ ਬਲ ਪੈਂਦੇ ਕੋਈ
ਠੰਡ ਚ ਹੋਇਆ ਆ।
ਨਹੀਂ ਮੇਰੀ ਗੱਲ ਸੁਣ ਲਾ ਹੁਣ ਤੂੰ ਰਿਬੌਂਡਿੰਗ ਕਰਾਉਗੀ।
ਆਹੋ।
ਆਹੋ ਕਿਹੜੀ ਗੱਲ ਦੀ
ਜਾਂ ਤੇਰੀ ਸ਼ਰਮ ਨਾ ਹੋ ਮਾਣ ਮਾਣ ਤੇਰੀਆਂ ਐਡੀਆਂ ਐਡੀਆਂ ਅੱਡੀਆਂ ਬਾਟੀਆਂ ਉੱਤ ਹਾਂ।
ਇੱਕ ਗੱਲ ਵਾ ਰੁਪਈਆ 10 ਹਜ਼ਾਰ ਦੇ ਇੱਥੇ ਸ਼ਰਤ ਲਾ ਲੈਣੀ ਆ ਜੇ ਮੇਰੀ ਅੱਡੀ ਪਾਟੀ ਹੋਈ। ਤੂੰ ਜਾਂ ਦੇ ਦੇਣੇ ਜਾਂ ਲੈ ਲੈਣੇ ਆ।
ਉਹ ਹਰਪ੍ਰੀਤ ਦੇ ਇੰਨੀਆਂ ਅੱਡੀਆਂ ਪਾਟੀਆਂ ਜਿੱਦਾਂ ਝੋਨੇ ਦੀਆਂ ਤੇੜਾ ਪਾਟੀਆਂ ਹੁੰਦੀਆਂ।
ਮੇਰੀ ਅੱਡੀਆਂ ਦੀ ਗੱਲ ਕਰ ਤੂੰ ਮੇਰੀ ਗੱਲ ਕਰ ਤੂੰ।
ਆਮਾ ਤੂੰ ਰੋਮਾਂਟਿਕ ਰਹਿਣ ਦੇ
ਲਾਉਣਾ ਸ਼ਰਤ ਆ ਦੇਖ ਮੇਰੀ ਅੱਡੀਆਂ ਦੇਖ ਦੇਖ ਕੋਈ ਕਹਿ ਦੇ ਮੈਨੂੰ ਪਾਟੀਆਂ ਆ ਦਿਖਾ
ਇਹਨੂੰ ਮੋੜਾ ਭੋਰਾ ਸਰੋਂ ਦਾ ਤੇਲ ਹੀ ਲਾ ਦਿਆ ਕਰ।
ਕੰਮੇ ਨੇ ਕੀਤਾ ਜਦ।
ਕਿੱਥੋਂ ਪਾਟੀਆਂ ਆ ਹੈ?
ਉਹਦੇ ਕਹੀਗਾ ਸਾਡੀ ਜ਼ਮੀਨ ਤੇ ਰੋਡ ਰੋਡ ਤੇ ਜ਼ਮੀਨ ਹੈ।
ਕੰਮ ਹੀ ਨਹੀਂ ਕੀਤਾ
ਹੈਗੀ ਸੀ।
ਕੰਮ ਹੀ ਨਹੀਂ ਕੀਤਾ ਸਾਰੀ ਉਮਰ ਤਾਂ ਮੇਰੀ ਬੀਬੀ ਕਰਦੀ
ਨਾ।
ਹੈਗੀ ਸੀ ਮੈਂ ਅਸੀਂ ਵੀ ਕੀਤਾ ਹੀ ਆ।
ਰਹੀ। ਕੀ ਕੀਤਾ ਤੁਸੀਂ?
ਬਥੇਰਾ ਕੀਤਾ ਸੀ ਪੱਠੇ ਵੱਢ ਵੱਢ ਲਿਆਉਂਦੀਆਂ ਰਹੀਆਂ ਖੇਤਾਂ 'ਚੋਂ
ਅੱਗੇ ਉਹ ਕਿਤੇ ਇੱਕ ਵਾਰ ਲੈ ਮਾਂ ਨੇ ਦੇਖ ਲਈ ਕਹਿੰਦੀ ਮੈਂ ਧੀ ਲਈ ਜਾਣੀ ਆ ਮੇਰੀ ਕੁੜੀ ਕੰਮ ਕਰਦੀ। ਹੋਰ ਮੈਂ ਕਿਹਾ ਇੱਥੇ ਪੈ ਜਾ ਅਖਬਾਰ ਪੜ੍ਹਨ ਨੂੰ ਰੱਖੇ ਲਈ। ਲਿਆਇਆ ਮੇਰਾ ਬੁੜਾ ਕੁਰਸੀ ਤੇ ਬਹਿ ਕੇ ਕੰਮ ਨਹੀਂ ਇਹਦੇ ਕੋਲੋਂ ਕਰਾਉਣਾ।
ਓ ਗਾਹ ਤੁਸੀਂ ਲੈ ਆਇਓ ਤੁਸੀਂ ਕਰਾ ਕੇ ਦਿਖਾ ਦਿਓ।
ਉਹ ਲੈ ਮੈਂ ਚਕਾਉਂ ਸਾਲੀ ਤੋਂ ਗੋਹਾ।
ਲੈ ਲੈ ਲਈ ਚੱਕਦੀ ਇੱਥੇ ਮੈਂ ਇੱਥੇ ਤੂੰ ਆ ਜੀਂਦੀ ਰਹੀ ਤਾਂ ਦਿਖਾ ਲੂੰਗੀ।
ਆ ਚੱਲ ਠੀਕ ਆ। ਆ ਜੀਂਦੇ ਸਾਰੇ ਤੇ ਰਹਿਣਾ ਆ
ਜੀਂਦੀ ਰਹੂੰਗੀ ਤਾਂ ਦਿਖਾ ਲੂੰਗੀ ਅਗਲੀ ਲੱਤ ਤੇ ਲੱਤ ਰੱਖ ਕੇ ਬੈਠੂਗੀ ਹਾਂ ਬਈ ਗੋਪੀ ਅੱਜ ਪੀਜ਼ਾ ਆਰਡਰ ਕਰ ਦੇ ਗੋਪੀ।
ਹਾਂ।
ਅੱਜ ਆਹ ਆਰਡਰ ਕਰਦੇ ਅੱਜ ਨੋ ਰੋਟੀ ਨਹੀਂ ਖਾਣੀ।
ਇਹਨਾਂ ਕਰਤੂਤਾਂ ਕਰਕੇ ਕੋਈ ਸਾਲਾ ਕੁੜੀ ਨਹੀਂ ਦਿੰਦਾ ਇਹਦਾ ਕਰਤੂਤਾਂ ਕਰਕੇ। ਜਿਹਦਾ ਇੱਕ ਦਿਨ ਸੰਜੋਗ ਚੜ੍ਹਦਾ ਇਹਦਾ ਡੋਲਾ ਪਹਿਲਾਂ ਭੈਣ ਚੋਂ ਮੂਹਰੇ ਆਉਂਦਾ ਮੈਂ ਆਹ ਕਰਨਾ ਮੈਂ ਉਹ ਕਰਨਾ।
ਮੈਂ ਕੀ ਮੈਂ ਕੀ ਕਰਨਾ ਮੈਂ ਕਰਨਾ ਮੈਂ ਤਾਂ ਆਪਣਾ ਫੈਸ਼ਨ ਕਰਨਾ ਹੀ ਕਰਨਾ ਆ
ਚਲੋ ਠੀਕ ਆ ਜਿੱਦਣ ਮੇਰੀ ਜਨਾਨੀ ਕਿਤੇ ਬਾਹਰ ਅੰਦਰੋਂ ਆ ਗਏ ਉਹਨੂੰ ਕਹੂੰਗਾ ਆਪਣੀ ਸੱਸ ਲਈ ਲੈਕਮੇ ਦਾ ਕ- ਲੈ ਕੇ ਆ ਭੈਣ ਚੋ ਪ੍ਰੋਡਕਟ ਦਾ।
ਹਾਂ। ਨਹੀਂ ਮੈਂ ਨਹੀਂ ਲਾਉਂਦੀ ਮੈਂ ਮੇਕਅਪ ਤਾਂ ਕਦੀ ਜ਼ਿੰਦਗੀ 'ਚ ਨਹੀਂ ਕੀਤਾ ਨਾ ਮੈਂ ਕਰਨਾ ਮੈਂ ਮੇਰੀ ਸਾਦਗੀ ਇਦਾਂ ਦੀ ਆ ਮੈਂ ਸਿੰਪਲ ਹੀ ਸੋਹਣੀ ਆ।
ਨਹੀਂ ਲੈ ਫੇਰ ਤੂੰ ਕਰਨਾ ਕੀ ਆ? ਰਮੋਂਟਿਕ ਵਾਲੇ ਪ੍ਰੋਡਕਟ ਲਿਆ ਦੂੰ ਤੇਰੇ ਲਈ
ਹਾਂ ਮੈਂ ਸਿੰਪਲ ਹੀ ਸੋਹਣੀ ਆ। ਜੇ ਮੈਨੂੰ ਕੋਈ ਦੱਸ ਦੇ ਮੈਨੂੰ ਕਿਹਦੇ ਵਿਆਹ ਦੇ ਵਿੱਚ ਮੈਂ ਕਦੀ ਜ਼ਿੰਦਗੀ 'ਚ ਮੇਕਅਪ ਕੀਤਾ ਹੋਵੇ।
ਚਾਹ ਵੀ ਹੋ ਗਈ ਫੇਰ ਲਵਲੀ ਤਾਂ ਲਾਉਂਦੀ ਆ।
ਨਾ ਉਹ ਸੌਂਹ ਲੱਗੇ ਮੈਨੂੰ ਦੋ
ਮਹਿੰਦੇ ਦੇ
ਓ ਯਾਰ ਕੇ ਖਾਈ ਨਾ ਪਰਵੱਟੇ ਤੇਰੇ ਚਿੱਟੇ ਹੋ ਜਾਂਦੇ ਫੇਰ ਲਵਲੀ ਲਾ ਕੇ।
ਤਿੰਨ ਸਾਲ ਨਹੀਂ ਉਹ ਸਾਲਾਂ ਬੀਤ ਗਈ ਉਹ ਛੱਡਤੀ। ਉਹ ਤਾਂ ਪੰਜ ਛੇ ਸਾਲ ਹੋ ਗਏ ਮੈਂ ਕਦੀ ਜ਼ਿੰਦਗੀ 'ਚ ਵਿਹੜੇ ਵੀ ਨਹੀਂ ਵਾੜੀ ਮੈਨੂੰ ਦਿਖਾਲ ਕੇ ਦਿਖਾਲ ਦੇ
ਫੇਰ ਲਵਲੀ।
ਉਹ ਜਦੋਂ ਜਦੋਂ ਡੈਡੀ ਨੇ ਪਿਕਚਰ
ਹਾਂ ਮੈਂ ਨੀ ਲਾਉਂਦੀ
ਤੁਸੀਂ ਲਾਉਂਦੇ ਸੀ?
ਪੁੱਚਰ ਦੇਖਣ ਜਾਂਦੇ
ਫੇਰ ਲਵਲੀ।
ਉਹ ਜਮਾਨੇ ਚੱਲ ਗਏ ਫੇਰਾਂ ਲਵਲੀ ਵਾਲੇ ਹੁਣ ਨਹੀਂ ਕੋਈ ਲਾਉਂਦਾ।
ਤੁਸੀਂ ਵੀ ਨਹੀਂ ਲਾਏ ਹੁਣ ਕੀ ਲਾਉਂਦੇ ਆ?
ਉਹ ਤਾਂ ਲੋਸ਼ਨ ਲਾਈਦਾ ਬਸ ਕੱਲਾ
ਉਹ ਵਿੱਚੋਂ ਡਰੰਮੀ ਚੋਂ ਆਟਾ ਲਾ ਲਿਆ ਕਰੋ ਭੋਰਾ ਕੁ।
ਕਿਉਂ ਮੈਂ ਕਾਹਤੇ ਲਾਵਾਂ ਆਪਣੀਆਂ ਵਹੁਟੀਆਂ ਤੇ ਲਵਾਇਓ।
ਲੋ ਉਹ ਹੈਲੋ ਐਕਸਕਿਊਜ਼ ਮੀ ਆ ਦੇ ਲੈ ਮਾਮੀ ਕਿੱਦਾਂ ਫੇਰ ਬੋਲੀ।
ਆ excuse me ਆ ਦੇ ਲੈ ਮੰਮੀ ਕਿੱਦਾਂ ਬੋਲਿਆ
ਮੈਂ ਮੈਂ ਤੈਨੂੰ ਦੱਸ ਦਿੱਤਾ ਮੈਂ ਪਾ
ਇੰਗਲਿਸ਼ ਚ ਬੋਲ ਗੋ ਵੀ ਤੂੰ ਮੰਮੀ ਵੀ ਏਦਾਂ ਬੋਲੋ ਚੱਲ।
you talk me wrong now.
ਮੈਂ ਟਕਮੀ ਟਕਮੀ ਤਾਂ ਤੇਰੀ ਬਣਾ ਦਊਂ।
No, excuse me, your child. This is your child.
ਹੂੰ ਮਾਰਿਆ ਚੰਡ ਹੈ ਨਾ।
ਮੇਰੀ ਗੱਲ ਸੁਣ ਲਾ ਇਹ ਗੱਲ ਸੁਣ ਲਾ ਮੈਨੂੰ ਦੋ ਹੀ ਜੜੀ ਦੋ ਹੀ ਜੜੀ ਮਾਮੀ ਸੁਣ ਲਾ। ਉਹ ਤੂੰ ਇਸ ਗੱਲ ਦਾ ਇਨਸਾਫ ਦੇ ਤੂੰ ਪ-
ਮਾਮੀ ਵਿਚਾਰੀ।
ਤੂੰ ਮਰੀਜ਼ ਮੇਰੀ ਗੱਲ ਸੁਣਨੀ ਹੈ ਜਾਂ ਨਹੀਂ ਸੁਣਨੀ? ਆ ਤੇਰਾ ਲੈਗ ਪੀਸ ਬਲੌਲਰ ਕੁੱਕੜਾ। ਬਲੌਲਰ ਕੁੱਕੜ ਜਿੰਨੀ ਤੇਰੀ ਲੱਤ ਆ ਓਡਾ ਕੇ ਲੈਗ ਪੀਸ ਹੈ ਜੇ ਮੈਂ ਇਹਦਾ ਕੜੱਚ ਤੇਰੀ ਕਰ ਲਵਾਂ ਇੱਥੋਂ ਇੱਦਾਂ ਹੀ ਨਿਕਲ ਕੇ ਐਂ ਚੱਕ ਕੇ ਖਿਲਾ ਦੇਣਾ। ਮੇਰੀ ਗੱਲ ਸੁਣ ਲਾ ਹੁਣ ਮੈਨੂੰ ਇੱਕ ਗੱਲ ਨਹਾਉਣ ਲੱਗਾ।
ਹਾਂ
ਚਾਰ ਦਿਨ ਹੋ ਗਏ ਨਹਾਤੇ ਨੂੰ ਠੀਕ ਨਹੀਂ ਭਾਜੀ ਤੁਸੀਂ ਵੀ ਗਵਾਹ ਆ ਇਹਨਾਂ ਨੂੰ ਪਤਾ ਆ ਮੇਰਾ ਇੱਥੇ ਜਦੋਂ ਮੈਂ ਨਹਾ ਕੇ ਆਇਆ ਸੀ ਚਾਰ ਦਿਨ ਹੋ ਗਏ।
ਹਾਂ ਹਾਂ
ਹੁਣ ਆਇਆ ਮੈਂ ਪੱਠੇ ਵੱਢ ਕੇ।
ਹੂੰ
ਪੱਠੇ ਵੱਢ ਕੇ ਆ ਕੇ ਰੱਖ ਕੇ ਆਇਆ। ਹੁਣ ਆਈ ਆ ਮੈਨੂੰ ਕਾਲੀ। ਉਹ ਮੈਂ ਜਾਣਾ ਠੀਕ ਆ। ਫੇਰ ਮੈਂ ਨਹਾਉਂਗਾ। ਇਹ
ਕੀ ਕਹਿੰਦਾ ਯਾਰ ਤੈਨੂੰ ਮਨੀ ਸੋਹਣਾ ਲੱਗਦਾ
ਇਹ ਕਰ ਕੁਰ ਕੇ ਏਦਾਂ। ਚੁੱਲੀਏ। ਭੈਣ ਚੋ ਬੰਦੇ ਦਾ ਬੰਦੇ ਦਾ ਹੁਲੀਆ ਦਾ ਦੇਖੋ।
ਤੇਰੀ ਗੱਲ ਸੁਣ ਲੈ ਇੱਕ ਤੂੰ ਨਾਲੇ।
ਹਾਂ।
ਤੂੰ ਇਹਨਾਂ ਨਾਲ ਕਿਤੇ ਨਹੀਂ ਜਾਣਾ ਉੱਥੇ ਕਬੱਡੀ ਜਿੱਥੇ ਉੱਥੇ ਜਾਇਆ ਆਪਾਂ ਦਵਾਈ ਲੈਣ ਜਾਣਾ ਨਵੇਂ ਕੋ ਨੂਰ ਮਹਿਲ ਤੋਂ। ਉਹ ਕਮਲਜੀਤ ਨੇ ਫੋਨ ਕੀਤਾ ਹੈ ਡਾਕਟਰ ਦਾ ਉਹਨੇ ਅਪਾਇੰਟਮੈਂਟ ਲਈ ਹੋਆ 4 ਵਜੇ ਦੀ। ਸੁਣ ਪਿਆ ਤੈਨੂੰ? ਆਹੋ ਮੇਰੇ ਕੰਨਾਂ ਦਾ ਬਹੁਤ ਬੁਰਾ ਹਾਲ ਆ ਕੁਛ ਦੱਸੂਗਾ ਹੀ ਉਹ।
ਮੈਨੂੰ ਨਹੀਂ
ਕਹਿੰਦੀ ਵਧੀਆ ਬਹੁਤ ਆ ਕਹਿੰਦੀ ਆਰਾਮ ਆ ਜਾਣਾ ਉੱਥੋਂ। ਆਹੋ।
ਚੱਲ ਫੇ ਗੋਪੀ ਯਾਰ ਛੇਤੀ ਕਰ ਮੇਰਾ ਵੀਰ ਯਾਰ ਇੱਕ ਵੱਜ ਗਿਆ।
ਫੇਰ ਮਨੀ ਮੈਂ ਨੂੰ ਫੇਰ ਮੈਂ ਉਧਰ ਨੂੰ ਫੇਰ ਮੰਮੀ ਕਹਿੰਦੀ ਜੀ
ਟੂਰਨਾਮੈਂਟ ਤੇ ਅਗਲੇ ਉਡੀਕਦੇ ਆ ਫੋਨ ਤੇ ਫੋਨ ਕਰੀ ਜਾਂਦੇ। ਉਧਰ ਨੂੰ ਤੂੰ ਰਹਿਣ ਦੇ ਇੱਧਰ ਨੂੰ ਚੱਲ ਫੇਰ ਅੱਧੇ ਕੱਪੜੇ ਪਾ ਲਾ।
ਐਦਾਂ ਹੀ ਕਿੱਦਾਂ ਪਹਿਲਾਂ ਮਾਸਕੋ ਕੋਲੋਂ ਅਗਲੇ ਨੇ ਕਹਣਾ ਭੈਣ ਦਾ ਯਾਰ ਨਹਾਉਣ ਦਾ ਨਾ
ਉਹ ਨਹੀਂ ਆਂਦਾ ਮਾਮੀ ਕਹਿੰਦੀ ਨਾ ਤੂੰ ਰਹਿ ਬਿਮਾਰ ਹੋ ਜਾਊਗਾ। ਮਾਮੀ ਕਹਿੰਦੀ ਨਹਾਉਣ ਨੂੰ ਰਹਿਣ ਦੇ।
ਪਹਿਲਵਾਨ ਸੱਚੀ ਗੱਲ ਆ।
ਨਾ ਨਾ ਮਾਨ ਉਹ ਹਫਤਾ ਹੋ ਗਿਆ ਹੋ ਗਿਆ ਹਫਤਾ ਆਹ ਸਾਲਾ ਹੁਣ ਨਾ ਚੌਲ ਵਾਲੇ ਟੋਲਟ ਵਾਲੀ ਲਈ
ਤੁਸੀਂ ਦੇਖਿਆ ਇਹਨੂੰ ਨਹਾਉਂਦੇ ਨੂੰ? ਹੈ? ਹੈ?
ਅਸੀਂ ਰੋਜ਼ ਸਵੇਰੇ
ਯਾਰ ਟੋਲਟ ਗੋਪੀ ਹੁਣ।
ਉਹ ਯਾਰ ਹੁਣ ਇਹ ਵੀ ਨਾ ਕਰਾਂ ਯਾਰ ਇਹ ਤੇ ਵੀ ਆਬਜੈਕਸ਼ਨ ਆ।
ਤੈਨੂੰ ਤਾਂ ਸਾਰਾ ਦਿਨ ਦੇਖਾਂ ਟੋਇਲਟ 'ਚ ਵੜਿਆ ਰਹਿਣਾ ਤੂੰ। ਤੈਨੂੰ ਹੋਰ ਕੋਈ ਕੰਮ ਥੋੜੀ ਆ।
ਹਾਂ ਜਦੋਂ ਕਦੇ ਜਾਣਾ ਹੁੰਦਾ ਗੋਪੀ ਦੇ ਇਹੀ ਪਖੰਡ ਹੁੰਦੇ ਆ।
ਚਲੋ ਠੀਕ ਹੈ ਉਹ ਨਹੀਂ ਪਖੰਡ ਨਹੀਂ ਮਤਲਬ
ਇਹਨਾਂ ਦੇ ਟੱਬਰ 'ਚ ਹੀ ਆ ਨਾ ਖਾਨਦਾਨ 'ਚ ਹੀ ਇਹਨਾਂ ਦੇ।
ਤੁਹਾਡੇ ਖਾਨਦਾਨ?
ਤੁਹਾਡੇ?
ਜਦੋਂ ਇਹਨਾਂ ਨੇ ਕਿਤੇ ਜਾਣਾ ਹੋਵੇ ਟੱਟੀ ਜ਼ਰੂਰ ਜਾਣਾ ਇਹਨਾਂ ਨੇ।
ਤੁਹਾਡੇ? ਤੇ ਤੁਹਾਡੇ ਲੜ ਪਹਿਲਾਂ ਪੈਂਦੇ ਆ।
ਆ ਸਾਡੇ ਨਹੀਂ ਇਦਾਂ
ਉਹ ਭੈਣ ਚੋ ਤੁਹਾਡੇ ਵਿਲੇਜ ਕਾਰਿਆਂ ਦੀ ਗਲੀ ਤੱਕ ਤੁਹਾਡੀਆਂ ਕੌਲੀਆਂ ਵੱਜਦੀਆਂ ਆਉਂਦੀਆਂ ਹੁੰਦੀਆਂ ਲੜਦੇ ਜਦੋਂ।
ਕਿਹੜਾ ਨਾ ਖਾਈ ਖੱਚ
ਲੈ ਖਿੱਚ ਖਿੱਚ ਉੱਥੋਂ ਏਦਾਂ ਹੀ। ਫਲਾਨਾ ਟਿੰਕਾ ਐ ਕਰਦੀਆਂ ਹੁੰਦੀਆਂ ਸਾਰੀਆਂ ਹੀ ਰਲ ਕੇ। ਕਿੱਥੇ ਗਏ ਬ੍ਰਸ਼ ਮੈਂ ਕਰਦਾ ਉਹਦੇ ਗੱਲ ਨਹੀਂ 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 ਸੱਚੀ ਹੈ ਯੈਸ ਮੈਂ ਕਲੋਜ਼ ਅਪ
ਗੋਪੀ ਬ੍ਰਸ਼ ਵੀ ਕਰ ਲਿਆ ਹਾਂ। ਮੁਸ਼ਕ ਜਿਹਾ ਹੈ ਆਹ ਤਾਂ ਦੇਖੋ ਹੈ ਗੋਪੀ।
ਓਏ ਮੈਂ ਸੱਚੀ ਮੈਂ ਇਸ਼ੂ ਹੋਣਾ ਨਾ ਜਿਹੜਾ ਹੁੰਦਾ ਉਹ ਲੱਗਦਾ ਹੈ
ਅੱਧਾ ਸਹੀ ਆ।
ਹੈਨਾ
ਪੀੜੀ ਚੱਕ ਲਿਆ।
ਲੈ ਇੱਥੇ ਹੀ ਬਈ ਮੈਂ ਥੱਲੇ ਕੀ ਹੋਣ ਲੱਗਾ ਆ? ਯਾਰ ਤੂੰ ਇਦਾਂ ਨਾ ਦੇਖ ਮਾਮੇ ਤਿੱਖੀ ਜੇ ਨਜ਼ਰ ਨਾਲ ਤੈਨੂੰ ਪਿਆਰ ਹੋ ਜਾਣਾ ਮੇਰੇ ਨਾਲ। ਸਾਈਡ ਨੂੰ ਮੂੰਹ ਘੁਮਾ ਲਾ ਤੇ ਮੱਥੇ ਤੇ ਹੱਥ ਨਾ ਮਾਰ।
ਧੀਆਂ ਪੁੱਤਾਂ ਦਾ ਪਿਆਰ ਹੀ ਹੁੰਦਾ ਆ
ਤਾਂ ਬ- ਹੋਰ ਮੈਂ ਦੁਸ਼ਮਣੀ ਪਾਉਣੀ ਆ ਮਾਮੀ ਨਾਲ।
ਤੇ ਤੂੰ ਕਿੱਦਾਂ ਕਹਿੰਦਾ ਆ ਪਿਆਰ ਹੁੰਦਾ ਵੀ ਪਿਆਰ ਹੀ ਆ।
ਇਸ ਉਮਰੇ ਆ ਕੇ ਉਹਨਾਂ ਦੁਸ਼ਮਣੀ ਪਾ ਲਈਏ। ਆਈ ਚੱਕ ਦੇ ਪੂਰਾ ਐਨ ਦੇਸੀ ਘੇ ਆ ਤੇਰੇ ਸਦਕੇ।
ਮੱਖਣੀ ਆ ਮੱਖਣੀ।
ਦੇਗੀ ਮਿਰਚ ਇਹ ਮਿਰਚ ਅਸਲੀ ਨਹੀਂ ਹੈਗੀ ਨਕਲੀ ਮਿਰਚ ਆ।
ਓਹ
ਜਦੋਂ ਐਵੇਂ ਰੰਗੇ ਹੀ ਛੱਡਿਆ ਆ। ਓਏ ਹੋਏ ਆ ਮਾਰ ਕੇ ਦੇ ਘੇ ਕੋਈ ਖਾਣਾ ਪਹਿਲਾਂ ਇੱਧਰ ਚੌਰਾ ਦਾ ਰਜਾ ਦਈਏ ਪੂਰਾ।
ਖਾ ਤੂੰ ਵੀ। ਓਏ ਮੇਰੇ ਮੁੰਡੇ ਨੂੰ ਕਿੱਦਾਂ ਬੋਲਦਾ ਆ?
ਬੜਾ ਮੱਖਣ ਮੁਖਣ ਪਾਇਆ ਮੈਂ ਹੂੰ
ਉਹ ਨਾ ਯਾਰ ਨਾ ਲਾ ਦੇਈਂ। ਲੱਸੀ ਦੇ ਉਹਨੂੰ।
ਕਦੇ ਸਾਲੇ ਦਾ ਨਿਕਾਲ ਟੁੱਟ ਗਿਆ ਜਿਹੜੀ ਲੱਸੀ ਦੇ ਉਹਨੂੰ।
ਆ ਫੜ ਲੱਸੀ ਫੜਾ ਲੈ ਲੈ ਝੋਟੇ ਦੇ ਸੈਰ ਵਰਗੀ ਲੱਸੀ ਆ।
ਲੈ ਸੈੱਟ ਅੰਦਰ ਹੋਣੀ। ਉਹ ਸੁਣਾਤਾ।
ਹੁਣ ਝੋਟੇ ਦਾ ਸਿਰ ਖਾਣਾ ਪਊਗਾ।
ਉਹੀ ਤਾਂ ਗੱਲ ਆ। ਉਹ ਮੈਂ ਗਲਾਸ ਛੋਟਾ।
ਗਲਾ ਛੋਟਾ
ਆ ਜੱਗ ਪਿਆ ਪੁੱਤ
ਬਾਲਟੀ ਨੂੰ ਮੂੰਹ ਲਾ ਮੇਰੇ ਤੈਨੂੰ ਕਿਹੜਾ ਕਿਸੇ ਨੇ ਰੋਕਿਆ? ਇੱਧਰ ਦੇ ਭਲਵਾਨ ਦੇ ਦੰਦ ਤਿੱਖੇ ਆ ਕਿਹੜੀ ਘੜੀ ਆਵੇ ਸਹੀ ਗਰਿੰਜ ਗਰਿੰਜ ਕਰਕੇ ਆ ਮਾਰਨ
ਪਤਾ ਲੱਸੀ ਕਿੰਨੀ ਚੰਗੀ ਚੀਜ਼ ਆ ਪੀਣੀ। ਇੱਕ ਜੱਟ ਨੇ ਲੱਸੀ ਲਿਆਉਂਦਾ ਹੁੰਦਾ ਸੀ ਅਹ ਕਿਸੇ ਦੇ ਹਨਾ ਤਾਂ ਉਹ ਮਾਮੀ ਉਹਦੀ ਮੁੱਛਾਂ ਲਿਬੜ ਜਾਂਦੀਆਂ ਸੀ ਲੱਸੀ ਪੀਂਦੇ ਦੀਆਂ।
ਹਾਂ। ਹਾਂ।
ਹਾਂ। ਲਖਵੀਰ ਸਿੰਘ ਮਾਮਾ।
ਹੂੰ।
ਮੈਂ ਚਪੇੜ ਮਾਰਨੀ ਆ।
ਓ ਜਾ।
ਤੇ ਉਹਨੇ ਕੀ ਕੀਤਾ ਵਿਚਾਰੇ ਨੇ ਮੁੱਛਾਂ ਮਨਾਤੀਆਂ। ਕਹਿੰਦਾ ਲੱਸੀ ਨਾਲ ਮੇਰੀਆਂ ਮੁੱਛਾਂ ਲਿਬੜਦੀਆਂ ਦੂਏ ਦਿਨ ਵਿਚਾਰੇ ਨੂੰ ਜਵਾਬ ਮਿਲ ਗਿਆ ਲੱਸੀ ਤੋਂ।
ਹਾਂ ਇਹਦਾ ਕੀ ਮੀਨ?
ਉਹ ਇਹਨਾਂ ਦੇ ਟੱਬਰ 'ਚ ਸੀ ਕੋਈ।
ਜਿਹਨੇ ਸਾ ਸਾਡੇ ਨਹੀਂ ਸਾਡੇ ਪਰਸਨੈਲਿਟੀ ਵਾਲੇ ਆ।
ਤੁਹਾਡੇ ਟੱਬਰ 'ਚ ਹੀ ਸੀ ਕੋਈ। ਉਹ ਕਹਿੰਦਾ ਮੈਂ ਮੁੱਛਾਂ ਵੀ ਮਨਾਈ ਕਹਿੰਦਾ ਲੱਸੀ ਨੂੰ ਵੀ ਜਵਾਬ ਮਿਲ ਗਿਆ।
ਸਾਡੇ ਦਹੀਂ ਲੱਸੀ ਵਾ
ਇਹ ਲੱਸੀ ਜਿਹੜੀ ਆ ਨਾ ਜੇ ਚਾਟੀ ਦੀ ਲੱਸੀ ਪੀਵੋ ਐਦਾਂ ਜਿਹੜਾ ਕ- ਕੜਿਆ ਆ ਕਾੜਿਆ ਆ ਮੈਂ ਹਨਾ ਹਾਂ।
ਹਾਂ। ਹਾਂ। ਹਾਂ ਹਾਂ।
ਇੱਕ ਸਾਲ 'ਚ ਇੱਕ ਪੀਪਾ ਘੇ ਦਾ ਬਣ ਜਾਂਦਾ ਅੰਦਰ ਕਹਿੰਦੇ।
ਹਮ, ਜਾਨੂ ਤੇਰਾ ਭੈਣ ਚੋ ਸਿਰ ਦੁਖਣ ਲੱਗ ਪੈਂਦਾ ਜਰਾ ਕੱਟ ਕੇ।
ਚੱਕਾ
ਰੋਟੀ ਚੱਕੋ।
ਇਹ ਸੱਚੀਆਂ ਗੱਲਾਂ ਆ।
ਨਹੀਂ ਤਾਂ ਭਲਵਾਨ ਚੱਕੋ। ਭਲਵਾਨ ਜੀ ਕਿੱਦਾਂ ਜੀ?
ਅਨਗੈਲ ਕੀ ਕਹਿੰਦੇ ਹੁੰਦੇ ਆ? ਓਰੀਜਨਲ ਚੀਜ਼ਾਂ ਇਹ ਆ।
ਓਰੀਜਨਲ
ਹਾਂ ਇਹ ਓਰੀਜਨਲ ਚੀਜ਼ਾਂ ਆ।
ਇੱਕ ਚਪਾਤੀ ਦੇ ਨਾ।
ਇਹ ਉਹੀ ਸ਼ਹਿਰੀ ਹੈ ਜਾਂ ਚਪਾਤੀ ਦੇਣਾ ਇੱਕ। ਇੱਕ
ਫੜਾ ਉੱਠ ਕੇ। ਉਰੇ ਨੂੰ ਆ ਜਾ ਤਾਂ ਮਨੀ ਮੰਜਾ ਘੜੀਸ ਲਿਆ। ਮੰਜਾ ਉਰੇ ਨੂੰ ਲਿਆ।
ਸ਼ਕਲ ਦਾ ਤੇ ਚੂਸੀ ਅੰਬੀ ਵਰਗੀ ਜਿਹਦਾ ਢੇਰ ਤੇ ਨਹੀਂ ਅੰਬ ਚੂਸ ਕੇ ਸਿੱਟਿਆ ਹੁੰਦਾ।
ਰੋਟੀ ਨਹੀਂ ਖਾਂਦਾ ਅੱਜ ਲੱਗਾ ਘਰ ਖਾਣ ਰੋਟੀ ਇਹ।
ਹਾਂ।
ਘਰ ਰੋਟੀ ਨਹੀਂ ਖਾਂਦਾ ਘਰ ਦੀ ਰੋਟੀ ਜਿਹੜੀ ਆਹ ਰੋਟੀ ਆ ਨਾ
ਸਵੇਰ ਤੋਂ ਤਾਂ ਨਿਕਲ ਜਾਂਦਾ ਆ। ਉਹ ਅੱਜ ਤੂੰ ਘਰੇ ਕਿੱਦਾਂ ਆ? ਸਵੇਰ ਦਾ ਨਿਕਲ ਜਾਂਦਾ ਮੰਮੀ 6 ਵਜੇ।
ਅੱਜ ਇਹਦਾ ਲੱਲਾ ਨਹੀਂ ਆਇਆ।
ਤਾਂ ਕਰਕੇ ਨਹੀਂ ਗਿਆ ਹਨਾ। ਸ਼ੁਕਰ ਕਰ ਧੰਨ ਜਿਗਰਾ ਜਿਹੜਾ ਅੱਜ ਤੂੰ ਘਰੇ ਆ। ਤੈਨੂੰ ਮਤਲਬ ਕਿੱਦਾਂ ਲੱਗ ਰਿਹਾ ਆ? ਇਹ ਘਰ ਦਾ ਤੈਨੂੰ ਪਤਾ ਕਿਹਨੇ ਦੱਸਿਆ? ਭਲਵਾਨ ਤੂੰ ਦੱਸਿਆ?
ਆਹੋ
ਨਹੀਂ ਤੈਨੂੰ ਪਤਾ ਕਿਹਨੇ ਦੱਸਿਆ ਕਿ ਤੁਹਾਡਾ ਘਰ ਆ ਅੱਟੀ ਦੇ ਵਿੱਚ ਉੱਥੇ ਜਾਓ ਤੁਹਾਡਾ ਟਾਈਮ ਹੋ ਗਿਆ। ਮੈਨੂੰ ਤੂੰ ਤੇ ਡੈਡੀ ਕਿਰਾਏਦਾਰ ਲੱਗਦੇ ਆ ਸਵੇਰ ਨੂੰ ਨਿਕਲ ਜਾਂਦੇ ਸ਼ਾਮ ਨੂੰ ਘਰੇ ਆਉਂਦੇ ਆ। ਐਦਾਂ ਦਾ ਕਿਰਾਏਦਾਰ ਵੀ ਨਹੀਂ ਕਰਦੇ ਉਹ ਵੀ।
ਇਹ ਤਾਂ ਇਹ ਤਾਂ ਫੇਰ ਵੀ ਚੱਲ ਆ ਜਾਂਦਾ ਆ ਉਹ ਤਾਂ ਵੜਦਾ ਹੀ ਨਹੀਂ ਸੀ ਹੁੰਦਾ
ਚਲੋ ਇਹ ਤੁਹਾਡਾ ਨਿਆਣਾ ਆ ਤਾਂ ਕਰਕੇ ਉਹ ਤੇਰੇ ਸਿਰ ਦਾ ਸਾਈਂ ਆ ਉਹ ਤਾਂ ਕਰਕੇ ਆ।
ਉਹ ਤਾਂ ਵੜਦਾ ਹੀ ਨਹੀਂ ਸੀ।
ਚਲੋ ਠੀਕ ਆ ਉਹ ਲੈ ਵਿਚਾਰੇ ਦਾ ਕਸੂਰ ਕੱਢਣਾ ਕੱਢਣਾ ਹੈ?
ਪਤੰਗ ਉਡਾਉਣੇ ਪਤੰਗ ਉਡਾਉਣੇ
ਪਤੰਗ ਨੋ ਡੋਰ ਫੇਰਦੀ ਲੋਕਾਂ ਦੇ ਗਲਿਆਂ ਦੇ ਵਿੱਚ ਹਾਂ ਪਤੰਗ ਨਾ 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 ਨਾ।
ਨਹੀਂ ਇਹ ਕੰਮ ਨਹੀਂ ਇਹ ਕੰਮ ਨਹੀਂ ਕਰਨਾ।
ਇਹ ਕੰਮ ਨਹੀਂ ਕਰਨਾ ਪਤੰਗ ਨਹੀਂ ਉਡਾਉਣੇ।
ਰੋਟੀ ਖਾਓ ਦਹੀਂ ਖਾਓ ਲੱਸੀ ਪੀਓ ਮੱਖਣ ਖਾਓ ਪਨੀਰ ਖਾਓ ਜੋ ਖਾਣਾ ਖਾਓ ਏਦਾਂ ਦੀਆਂ ਚੀਜ਼ਾਂ।
ਹਾਂ। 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 ਹਾਂ।
ਤੇ ਆਹ ਕੰਮ ਨਹੀਂ।
ਕਿਉਂ? ਇਹ ਕੰਮ ਕਾਤੇ ਨਹੀਂ
ਨਹੀਂ ਹਾਂ। ਪਤੰਗਾ ਪਤੰਗਾ ਦਾ ਕੰਮ ਚ ਆਪਾਂ ਨਹੀਂ ਹੱਕਦਾਰ।
ਐ ਪੂਰਾ ਐਨ ਆਟਾ ਭੈਣ ਚ ਕੜਚ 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 ਕਰ ਹਮ, ਓ ਯਾਰ ਤੂੰ ਕੀ ਜੱਗੋ ਬਾਹਰੀ ਆ?
ਐਦਾਂ ਰੋਟੀ ਕੋ ਪਕਾ ਕੇ ਦਿਖਾ ਦੇਵੇ ਅੱਜ ਕੱਲ ਦੀਆਂ। ਅੱਜ ਕੱਲ ਦੀਆਂ ਰੋਟੀ ਹੈਲੋ ਐਕਸਕਿਊਜ਼ ਮੀ
ਆ ਕਦੇ ਅੱਜ ਜੇ ਰਕ- ਮੱਕੀ ਦੀ ਰੋਟੀ ਮਿਲਣ ਲੱਗ ਪਈ ਆ।
ਮੈਂ ਤਾਂ ਆਪਣੀ ਭਰਜਾਈ ਨੂੰ ਕਿਹਾ ਕਰਨਾ ਮਾੜਾ ਮਾੜਾ ਜਿਹਾ
ਲੈ ਲਈ ਤਵਿਆਂ ਤੇ ਨਹੀਂ ਏਦਾਂ ਨਹੀਂ ਰੋਟੀ ਪਕਾਉਂਦੀਆਂ ਅਗਲੀਆਂ।
ਫੇਰ ਕਿੱਦਾਂ ਪਕਾਉਂਦੀਆਂ?
ਅਗਲੀਆਂ ਪਕਾਉਂਦੀਆਂ ਮੋਮ ਜਾਮਾ ਰੱਖ ਕੇ ਉੱਤੇ ਰੋਪੇੜਾ ਰੱਖ ਕੇ ਪੁੱਚ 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 ਕਰਦੀਆਂ ਸੀ ਏਦਾਂ ਪਕਾਈ ਦੀ ਆ ਦੇ ਹੱਥ ਨਾਲ ਮੱਕੀ ਦੀ ਰੋਟੀ। ਮੈਨੂੰ ਪੁੱਛ ਲਿਆ ਕਿਉਂ ਕਿੱਦਾਂ ਦੇ ਹੱਥ ਮੇਰੇ ਬੜੇ ਸੋਹਣੇ ਆ ਮੈਂ ਚਪੇੜ ਮਾਰਨੀ ਖਿੱਚ ਕੇ
ਹੱਥ ਦੇਖ ਮੈਂ ਤੇਰੇ ਕਿੱਦਾਂ ਦੇ ਆ। ਇਰੀਟੇਟ ਜਿਹਾ ਹੁੰਦਾ ਮੈਂ ਦੇਖ ਕੇ। ਉਹ ਮਾਮੀ ਦੇ ਹੱਥਾਂ 'ਚ ਤੇਰੇ ਹੱਥਾਂ 'ਚ ਕੀ ਫਰਕ ਆ ਸੇਮ ਹੀ ਆ।
ਮੰਮੀ ਦੇਖ ਹੁਣ ਮੇਰੇ ਹੱਥ
ਮਾਮੀ ਪੈ ਮਾਮੀ ਤੇਰੇ ਪੈਰਾਂ ਦੀ ਪੈਟਾਗਿਰੀ ਕਰਾ ਕੇ ਲਿਆਵਾਂ। ਪੈਟਾਗਿਰੀ ਤੇਰੇ ਪੈਰਾਂ ਦੀ।
ਸਾਲਾ ਪੈਡਾ ਕਿ ਨਹੀਂ ਨਹੀਂ
ਫੇ
ਪੈਰੀ ਕੇ ਮੈਂ ਨਹੀਂ
ਮੈਂ ਨਹੀਂ ਪੈਡੀ ਕੇ ਲਾਉਂਦਾ
ਉਹ ਚੱਲ ਜੋ ਵੀ ਹੁੰਦਾ ਕਰਾ ਕੇ ਲਿਆਈਏ। ਰਹਿਣ ਦੇ ਤੈਂ ਉੱਥੇ ਸੌਂ ਜਾਣਾ ਮਜ਼ਾ ਜਿਹਾ ਬਹੁਤ ਦਿੰਦੇ ਆ ਪੈਰਾਂ ਨੂੰ ਤੈਂ ਕਹਣਾ ਉਹਨੇ ਕਹਣਾ ਮਾਮੀ ਤੁਹਾਡੀ ਸੌਂ ਗਈ ਓਏ। ਦੇ ਮਨੀ ਅੱਜ ਮਾਮੀ ਨੂੰ ਮਾੜਾ ਜਿਹਾ ਮਾਲ ਜਿਹਾ।
ਆਹ, ਥੱਪੜ ਮਾਰਨਾ
ਉਹ ਉਹ ਐਡਾ ਨਹੀਂ ਭੈਣ ਚੋ ਕਿਸੇ ਨੇ ਕਹਿਣਾ ਹੋਊਗਾ।
ਮਾਮੀ ਕਿਤੇ ਮਾਰ ਦੂ
ਹੋਰ ਕੱਲ ਮਾਮੀ ਭੈਣ ਚ ਪੂਤ ਕੀਤਾ ਬਰੀ ਦੇ ਇੱਕ ਮਾੜੀ ਜਿਹੀ ਬੱਟੀ ਜੇ ਵੱਟ ਕੇ ਓਏ। ਖਾ ਲੈ ਇੱਕ ਅੱਧੀ ਹੋਰ ਓਏ ਦੋ ਨਾ ਤੇਰਾ ਕੀ ਬਣਨਾ ਦੋ ਤਾਂ ਤੇਰੀਆਂ ਦੰਦਾਂ 'ਚ ਰਹਿ ਗਈਆਂ ਹੋਣੀਆਂ।
ਚੱਲ ਫੇਰ ਤੂੰ ਖਾ।
ਆਪਾਂ ਵੇਖੀ ਰੇਡ ਦੇ ਚੱਲਦੀ ਅੜੰਬਾ ਮਸ਼ੀਨ ਪੂਰੀ ਗੜਮ ਗੜਮ ਗੜਮ। ਮਾਮੀ ਇਦਾਂ ਨਾ ਵੇ ਬੰਦੇ ਦਾ ਪੱਦ ਪੁੱਦ ਨਿਕਲ ਜਾਂਦਾ ਹੁੰਦਾ।
ਵੀ ਖਾ ਲੈ ਇੱਕ ਹੋਰ ਮਨੀ ਸਵਾਣੀ ਲੱਗੀ
ਆ ਲੱਸੀ ਪਾਈ
ਨਹੀਂ।
ਸਵਾਦ ਲੱਗੀ ਕਹਿੰਦਾ ਲੈ
ਇਹਨਾਂ ਨੂੰ ਕੀ ਪਤਾ ਉਹੀ ਪੀਜੇ ਬਰਗਰ ਖਾਣ ਵਾਲਿਆਂ ਨੂੰ।
ਹਾਂ ਸਹੀ ਗੱਲ ਆ ਮਨੀ ਤੇਰੇ ਗੋਪੀ ਉਹੀ ਸਵਾਦ ਲੱਗਦੇ ਇਹਨਾਂ ਨੂੰ
ਮੈਂ ਏਦਾਂ ਹੀ ਖਾ ਖਾ ਗਿੱਜੇ ਆ।
ਹੂੰ
ਮੰਮੀ ਏਦਾਂ ਨਾ ਬੈਠੋ ਮਾੜੀ ਜਿਹੀ ਹਿਲਜੁਲ ਕਰ ਲੋ ਨਿਕਲ ਸਕਦਾ।
ਮੰਮੀ ਅੱਗ ਬਾਲਦੀ ਆ ਭੌਂਕੀ ਜਾਂਦਾ ਆ
ਓਕੇ। ਮਾਮੇ ਨੂੰ ਅੱਗ ਲਾਉਣੀ ਤਾਂ ਬਹੁਤ ਆਉਂਦੀ ਆ।
ਮਾਮੀ ਕੀ
ਮਾਮੀ ਲਾ ਲੈਂਦੀ ਆ ਕਿੱਥੋਂ ਸਿੱਖੀ? ਆ ਹੈ ਜੋ ਖਹਿਰੇ ਵਾਲੇ ਦੇ ਰਿਸ਼ਤੇਦਾਰਾਂ ਤੁਹਾਨੂੰ ਆਉਂਦੀ ਤਾਂ ਹੈ ਪੂਰੀ ਲਾਉਣੀ।
ਇਹ ਢੀਂਡਸਿਆਂ ਵਾਲੇ ਆ
ਤੇ ਪਰ ਡਰ ਤਾਂ ਉੱਥੋਂ ਹੀ ਤੁਰੀ ਸੀ ਢੀਂਡਸਿਆਂ ਤੋਂ।
ਵਧੀਆ ਵਧੀਆ। ਵਧੀਆ
ਇਹਲੀ
ਢੀਂਡਸਿਆਂ ਤੋਂ
ਵਧੀਆ।
ਕੁੜੀ ਭੇਜੀ ਤਾਂ ਤੇਰੀ ਮਾਂ ਬਣੀ।
ਇਹ ਟੂਰਨਾਮੈਂਟ ਤੇ ਚੱਲੇ ਸੀ ਕਿਤੇ ਕੀ ਹੋਇਆ?
ਲੈ ਲਾ ਚੱਲ
ਮਿਲ ਗਈ ਲੱਸੀ?
ਗਲਾਸ ਲੈਣਾ ਹੈ ਗਲਾਸ ਗਲਾਸ ਲੈਣਾ
ਹੈ? ਗੜਾਸ? ਗਲਾਸ ਵੀ ਨਹੀਂ ਗਲਾਸ ਕਹਿੰਦਾ। ਗਲਾਸ ਵੀ ਨਹੀਂ ਕਹਿੰਦਾ ਓਏ ਗਲਾਸ। ਕਾਲੀ ਮੇਰੀ ਗੱਲ ਸੁਣ ਮੈਂ ਮੰਮੀ ਨਾਲ ਗੱਲ ਕਰ ਲਈ ਤੂੰ ਲਵ ਮੈਰਿਜ ਕਰਾਉਣੀ ਆ?
ਨਹੀਂ ਨਹੀਂ ਦੇ ਅਰੇਂਜਮੈਂਟ ਕਰਾਉਣੀ ਆ ਨਾ ਮੈਂ ਕਿੱਥੋਂ
ਹੈ? ਹੈ? ਕਹਿੰਦਾ ਅਰੇਂਜਮੈਂਟ
ਮੇਰੀ ਗੱਲ ਸੁਣ ਇੱਕ ਤੂੰ ਇੱਧਰ ਕਲਰ ਕਰਾ ਕੇ ਆਇਆ ਕਰ ਦਾੜੀ ਨੂੰ
ਮੇਰੀ ਗੱਲ ਸੁਣ ਮੰਮੀ ਕਹਿੰਦੀ ਜੇ ਨਹੀਂ ਘਰ ਦਾ ਕੋਈ ਤੁਰਦਾ ਮੈਂ ਮਾਮੀ ਨੂੰ ਭੇਜ ਦਈਏ। ਨਾਲ ਤੇਰੇ।
ਆਹੋ ਮਾਮੀ ਨੇ ਚੱਲ ਜਾਣਾ ਥੋੜੇ ਦਿਨ ਹੀ ਆ ਹੁਣ ਹੁਣ ਦੇਖ ਲਾ
ਹੈ ਓਏ।
ਕਿੱਥੇ
ਮਾਮੀ ਚੱਲੀ ਘਰ ਨੂੰ ਆਪਣੇ
ਉਹ ਲਵ ਮੈਰਿਜ ਕਰਾਉਣੀ ਆ? ਰੇਂਜ?
ਹੂੰ
ਕਿੱਥੇ ਦੀ ਆ ਉਹ?
ਕਿੱਥੇ ਆ ਕਿਹੜੇ ਕਿਹੜੇ ਮੁਲਕ ਚ ਆ ਉਹ ਗ੍ਰੀਸ ਚ
ਨਹੀਂ ਨਹੀਂ ਕਿੱਥੇ ਜੀ ਆਪਣੇ ਕੋਲ
ਗ੍ਰੀਸ ਚ ਆ?
ਗਰੀਸ ਆ
ਉਹ ਦੇਖ ਕਿੱਦਾਂ ਹੈਰਾਨ ਹੋਇਆ ਭੈਣ ਗ੍ਰੀਸ ਚ।
ਮੈਂ ਗ੍ਰੀਸ ਚ ਵਿਆਹ ਕਰਾਉਣਾ ਕਹਿੰਦਾ
ਹੈ ਕਾਲੀ?
ਹੂੰ
ਦੱਸ ਮੰਮੀ ਨੂੰ ਭੇਜਾਂ ਨਾਲ ਨਹੀਂ ਤੁਰਦਾ ਰਾ ਘਰ ਦਾ ਕੋਈ।
ਉਹ ਤੈਨੂੰ ਕਿੱਥੋਂ ਫਾਇਦਾ ਹੀ ਹੈ।
ਹੈ?
ਚੱਲ ਆਹੋ
ਆ ਮੰਮੀ ਨੂੰ ਬਲੀ ਦਾ ਬੱਕਰਾ ਬਣਾਓ ਹਨਾ
ਹੈ?
ਆਹੋ ਨਾਲੇ ਕਲਰ ਕਰਾ ਲਈ ਵਾਲਾਂ ਨੂੰ ਫੇਰ
ਹੂੰ
ਉਹ ਇੱਕ ਸਾਈਡ ਤੇ ਤੇਰੇ ਜ਼ਿਆਦੇ ਧੋਲੇ ਆ।
ਇਹਨਾਂ ਦੇ ਉਹਦੇ ਇੱਕ ਸਾਈਡ ਤੇ
ਹੈ ਭੋਲਾ ਮੈਨੂੰ ਇਹ ਭੋਲਾ ਲੱਗਦਾ
ਕੌਣ ਇਹ?
ਭੋਲਾ ਬੰਦੇ ਵੀ ਲਵ ਮੈਰਿਜ ਕਰਾਉਂਦੇ ਨੇ
ਹਾਂ ਭੋਲਾ ਹਨਾ
ਆ ਮੈਂ ਇਹਨੇ ਨਕਲੀ ਵਾਲ।
ਦੇ ਆਂਟੀ ਨੂੰ ਕਹਿੰਦੇ
ਐਵੇਂ ਅਸਲੀ ਆ
ਇਹ ਨਕ
ਬਸ
ਅਸਲੀ ਆ
ਨਕਲੀ ਆ।
ਅਸਲੀ ਆ
ਇਹਦਾ ਵੀ ਰਿਸ਼ਤਾ ਨਹੀਂ ਹੁੰਦਾ। ਤੇਰਾ ਹੋਇਆ ਓਏ?
ਆਹੋ ਮੇਰੇ ਤਾਂ ਨਿਆਣੇ ਵੀ ਆ ਮੇਰੇ ਇੱਕ ਕੁੜੀ ਆ
ਕਿੰਨੇ ਨਿਆਣੇ ਆ? ਕਿੰਨੇ? ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਤੇਰੇ ਨਾਲ ਕੰਮ ਕਰਦੇ ਨੂੰ?
ਚੱਲ ਕੋਈ ਨਹੀਂ ਹੌਲੀ ਹੌਲੀ ਹੋ ਜਾਣਾ ਸੈੱਟ ਨਹੀਂ
ਕਾਲੀ ਦੇ ਲੈ ਮੈਸੇਜ ਦੇ ਦੇ ਪਹੁੰਚ ਜਾਣਾ ਹੈ।
ਸੈੱਟ ਹੋ ਜਾਣਾ ਹੌਲੀ ਹੌਲੀ
ਕਾਲੀ ਕੀ ਕਹਿਣਾ ਚਾਹੁੰਦਾ ਹੈ ਮਹਿਬੂਬਾ ਨੂੰ ਆਪਣੇ ਨੂੰ? ਹੈ?
ਰਾਤ ਦੇ ਪਹੁੰਚ ਜਾਣਾ
ਨਹੀਂ?
ਆਹੋ ਆ ਮੇਰਾ ਮੈਸੇਜ ਵੀ ਬਤਾ ਦੇ ਵੀ ਮੈਂ ਸੁਨੇਹਾ ਭੇਜ ਦਿੱਤਾ ਹੈ।
ਹਾਂ।
ਜੇ ਪਹੁੰਚ ਗਿਆ ਤਾਂ ਹਾਂ ਕਰ ਦਿਓ
ਤੇਰਾ ਤੇਰਾ ਵੀ? ਲਓ ਜੀ ਲਵ ਨਹੀਂ ਰੇਂਜ ਆ।
ਨਹੀਂ ਲਾਮ ਨਹੀਂ ਹੈਗੀ ਰੇਂਜ ਹੀ ਆ
ਮੈਸੇਜ ਕੀ ਕਹਿਣਾ ਚਾਹੁੰਦਾ ਹੈ ਉਦਾਂ ਤੂੰ?
ਵੀ ਦੇਖ ਲਓ ਜੇ ਹਾਂ ਕਰਨੀ ਚਾਹੁੰਦੇ ਆ ਤਾਂ ਸਾਡੇ ਇੱਧਰ ਨਹੀਂ ਨਹੀਂ ਗੋਪੀ ਭਾਜੀ ਕੇ ਕੰਮ ਕਰਦੇ ਨਾਲੇ ਕੰਮ ਦਿਖਾ
ਦੇਖ ਲਓ ਮੁੰਡਾ ਸੋਹਣਾ ਹੀ ਆ ਵਾਲ ਭਾਵੇਂ ਨਕਲੀ ਲਾਏ ਆ। ਹਾਂ। ਨਹੀਂ ਮੇਰੀ ਗੱਲ ਸੁਣ ਆਹ।
ਨਹੀਂ ਨਹੀਂ ਮੈਂ ਨਾ ਨਹੀਂ ਉਹ ਕਰਨਾ
ਕਾਲੀ ਇਹਦੇ ਵਾਲ ਕੇ ਦਿਨ ਲਾ ਕੇ ਵਿੱਚ ਪਾਈਏ ਵੀਡੀਓ।
ਉਹਦੇ ਨਾਲ ਇਹ ਹਾਂ ਕਰਦੇ ਕਰਦੇ ਤੂੰ ਹਾਂ ਕਰਾਤੀ।
ਉਹ ਤੇਰੇ ਇੱਕ ਸਾਈਡ ਤੇ ਕਾਹਦੇ ਧੌਲੇ ਜਾਂਦੇ ਆ? ਮਾਮੀ ਆਹ ਦੇ ਕੀ ਛੜਿਆਂ ਦੇ ਛੜੇ ਲੱਗੇ ਆ ਮੈਨੂੰ ਤਾਂ ਤਰਸ ਆਉਂਦਾ ਇਹਨਾਂ ਦੇ। ਹੈ? ਬੋਲਦੀ ਨਹੀਂ ਛੜਿਆਂ ਦੇ ਛੜਿਆਂ ਦੇ।
ਹਾਂ ਅੱਛਾ।